ਕਿੰਨੀਆਂ ਲਾਸ਼ਾਂ ਦੇਖੀਆਂ ਤੁਸੀਂ ਅੱਜ? ਇੱਕ ਲਾਸ਼ ਸੀ ਜਿਹਦੇ ਲਈ ਆਏ ਸੀ ਜਾਂ ਹੋਰ ਵੀ ਲਾਸ਼ਾਂ ਦਿਖੀਆਂ ਤੁਹਾਨੂੰ?
ਸ਼ੇਰਾ, ਮੈਨੂੰ ਅੱਗੇ ਵੀ ਦਿਸ ਰਹੀਆਂ ਨੇ। ਪ੍ਰਵਾਸੀਆਂ ਨੇ ਇਕੱਠੇ ਹੋ ਕੇ ਉਹਦੇ ਭਰਾ ਦੇ ਸਾਹਮਣੇ ਉਹਦੀ ਭੈਣ ਦਾ ਹੱਥ ਫੜ ਲਿਆ, ਆਂਦਾ ਜਾਂ ਕਰ ਲੈ ਜੋ ਕਰਨਾ। ਆ ਰੋਪੜ ਦੀਵਾਲੀ ਵਾਲੇ ਦਿਨ ਰੋੜੇ ਮਾਰ ਮਾਰ ਕੇ, ਉਹ ਰੋਹਿੰਗੀਆ ਮੁਸਲਿਮ ਸੀਗੇ ਮੁੰਡੇ ਉੱਤੇ, ਉਹਨਾਂ ਨੇ ਉਹਦਾ ਸਿਰ ਫੇਹਤਾ।
ਐਮਐਲਏ ਸਾਹਿਬ ਤਾਂ ਕਹਿੰਦੇ ਵੀ ਅਸੀਂ ਨਹੀਂ ਹੋਣ ਦੇਣਾ ਹੁਣ ਅੱਗੇ ਨੂੰ ਇਦਾਂ, ਅਸੀਂ ਨਿਰਦੇਸ਼ ਦੇ ਦਿੱਤੇ ਤੇ ਪੁਲਿਸ ਦੀ ਪਿੱਠ ਥਾਪੜੀ ਉਹਨਾਂ ਨੇ ਕਿ ਉਹਨਾਂ ਨੇ ਵਧੀਆ ਕੰਮ ਕੀਤਾ ਤੇ ਜਲਦੀ ਫੜ ਲਏ ਜੀ।
ਪੁਲਿਸ ਪ੍ਰਸ਼ਾਸਨ ਨੂੰ ਸ਼ਾਬਾਸ਼ ਦਿੰਦਾ ਵੀ ਉਹਨਾਂ ਨੇ ਵਿਦਇਨ ਨੋ ਟਾਈਮ, ਮੇਰੇ ਖਿਆਲ 24-36 ਘੰਟੇ ਵੀ ਨਹੀਂ ਲੱਗੇ ਹੈਗੇ, ਤੇ ਸਾਰੇ ਸਾਰੇ ਜਿਹੜੇ ਮੁਜਰਮ ਨੇ ਫੜ ਕੇ ਅੰਦਰ ਕਰਤੇ।
ਚਲੋ, ਜੇ ਬੰਦੇ ਮਰ ਜਾਣ, ਉਦੋਂ ਬਾਅਦ ਕਹਿ ਦਿਓ ਅਸੀਂ ਵਧੀਆ ਕੰਮ ਕੀਤਾ। ਮਤਲਬ ਇਹ ਦੁਨੀਆ ਦੇ ਵਿੱਚ ਇਹ ਦੱਸਿਆ ਜਾਵੇ ਨਾ ਕਿ ਸਾਡੇ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਇਹ ਕਹਿ ਰਹੇ ਨੇ ਕਿ ਕਤਲ ਹੋ ਗਿਆ, ਉਸ ਤੋਂ ਬਾਅਦ ਅਸੀਂ ਜਿਹੜੇ ਫੜ ਲਏ 6 ਬੰਦੇ, ਉਹ ਵਧੀਆ ਕੰਮ ਹੈ। ਵਧੀਆ ਕੰਮ ਉਦੋਂ ਹੁੰਦਾ ਕਿ ਕੋਈ ਬੰਦਾ ਇਹੋ ਜਿਹੀ ਘਟਨਾ ਬਾਰੇ ਹੋਣ ਹੀ ਨਾ ਦਿਓ ਤੇ ਜਾਂ ਸੋਚ ਰਿਹਾ ਹੋਵੇ ਤਾਂ ਉਦੋਂ ਫੜ ਲਓ, ਇਹਨੂੰ ਕਹਿੰਦੇ ਵਧੀਆ ਕੰਮ। ਉਹਨਾਂ ਨੂੰ ਆਹੀ ਸਾਡੇ ਐਮਐਲਏ ਨੇ ਜਿਹੜੇ ਇੱਥੋਂ ਦੇ, ਸਰਦਾਰ ਕੁਲਵੰਤ ਸਿੰਘ ਹੋਰੀ, ਉਹਨਾਂ ਨੇ ਕਿਹਾ ਸੀ, ਉਹਨਾਂ ਦਾ ਵੀਡੀਓ ਵੀ ਹੈਗਾ ਕੰਮੇ ਕੋਲੇ, ਨਹੀਂ ਮੈਨੂੰ ਦੱਸਿਆ, ਕੱਢ ਕੇ ਵੀਡੀਓ ਵਿਖਾਇਆ ਕਿ ਮੈਂ ਤੁਹਾਡਾ ਬਣਾਉਂਗਾ ਸਾਰਾ ਕੁਝ ਔਰ ਤੁਹਾਨੂੰ ਜਗਤਪੁਰੇ ਪਿੰਡ ਦੇ ਵਿੱਚ ਵਸਾਉਂਗਾ ਔਰ ਸਾਰੀਆਂ ਸਹੂਲਤਾਂ ਤੁਹਾਨੂੰ ਦਿੱਤੀਆਂ ਜਾਣਗੀਆਂ, ਬੇਫਿਕਰ ਹੋ ਜਾਓ। ਇਹ ਖੁਦ ਬੋਲ ਰਹੇ ਆ ਉਹਨਾਂ ਨੂੰ ਖੜ ਕੇ। ਤੇ ਜਦੋਂ ਜਗਤਪੁਰੇ ਦੀ ਗੱਲ ਉੱਠੀ, ਉਦੋਂ ਬਾਅਦ ਆਂਹਦੇ ਨਹੀਂ ਨਹੀਂ ਨਹੀਂ, ਮੈਂ ਤਾਂ ਨਹੀਂ ਇਹ ਗੱਲ ਕੀਤੀ।
ਉਹਨਾਂ ਨੇ ਤਾਂ ਬਾਅਦ ਵਿੱਚ ਨਾਲ ਹੀ ਪ੍ਰੈਸ ਕਾਨਫਰੰਸ ਕੀਤੀ ਹੈ, ਡੀਆਈਜੀ ਸਾਹਿਬਾਂ ਨੇ ਕੀਤੀ ਹੈ ਜੀ। ਉਹ ਕਹਿੰਦੇ ਕਿ ਪ੍ਰਵਾਸੀ ਵਰਸਸ ਪੰਜਾਬੀ ਮਸਲਾ ਹੈ ਨਹੀਂ, ਤੇ ਤੁਹਾਡੇ ਤੇ ਤਾਂ ਫਿਰ ਸਿੱਧੇ ਇਲਜ਼ਾਮ ਹੈ ਇਹ ਵੀ ਤੁਸੀਂ ਮਾਹੌਲ ਖਰਾਬ ਕਰ ਰਹੇ ਹੋ ਜੀ।
ਉਹ ਖੁਦ ਵੀ ਪੰਜਾਬੀ ਬਹੁਤ ਅੱਖੜ ਅੱਖਰ ਕੇ, ਮੈਨੂੰ ਲੱਗਦਾ ਉਹ ਵੀ ਪ੍ਰਵਾਸੀ ਨੇ। ਇਹ ਤਾਂ ਸਾਡੀ ਐਡਮਿਨਿਸਟ੍ਰੇਸ਼ਨ ਦਾ ਹਾਲ ਹੈ। ਇਹਨਾਂ ਦੇ ਪਿੰਡੋਂ ਬੰਦਾ ਕੰਮ ਕਰਦਾ ਇੱਕ ਤੇ ਕੁੰਭਣਾ ਰਹਿੰਦਾ ਆ, ਜਿੱਥੋਂ ਦੇ ਮੁੰਡੇ ਸੀ ਵਿਚਾਰੇ ਦਿਲਪ੍ਰੀਤ ਤੇ ਦਮਨਪ੍ਰੀਤ ਉਸ ਬੰਦੇ ਕੋਲੇ 3 ਆਧਾਰ ਕਾਰਡ ਨੇ।
ਜੀ।
ਇੱਕ ਦਾ ਐਡਰੈਸ ਇੱਥੋਂ ਦਾ ਹੈ ਮੋਹਾਲੀ ਦਾ, ਇੱਕ ਦਾ ਚੰਡੀਗੜ੍ਹ ਦਾ ਹੈ ਔਰ ਤੀਜਾ ਹੈਗਾ ਯੂਪੀ ਦਾ। 3 ਆਧਾਰ ਕਾਰਡ। ਹੁਣ ਮੈਨੂੰ ਦੱਸੋ ਇਹ 3 ਆਧਾਰ ਕਾਰਡ ਬਣ ਕਿਵੇਂ ਗਏ?
ਕਬਾੜ ਦਾ ਕੰਮ ਕਰਦਾ ਜੀ ਭਈਆ। ਉਹ ਕਬਾੜ ਦਾ ਕੰਮ ਕਰਨ ਵਾਲਾ ਤਿੰਨ ਆਧਾਰ ਕਾਰਡ ਬਣਾਈ ਫਿਰਦਾ ਜੀ।
ਹੁਣ ਦੱਸੋ, ਕਹਿ ਰਹੇ ਪ੍ਰਵਾਸੀਆਂ ਦੀ ਰੈਲੀ ਕੱਢਣੀ ਹੈ। ਪ੍ਰਵਾਸੀਆਂ ਦੀ ਰੈਲੀ ਕਿਉਂ? ਹੁਣ ਸਾਨੂੰ ਲੁਧਿਆਣੇ ਇੱਕ ਬੰਦਾ ਧਮਕੀ ਦੇ ਰਿਹਾ, ਆਂਦਾ ਤੁਸੀਂ ਜਿਸ ਦਿਨ 3 ਤਰੀਕ ਨੂੰ ਕਾਲਾ ਪਾਣੀ ਬੰਦ ਕਰਨ ਆਉਂਗੇ, ਸਾਹਮਣੇ 1 ਲੱਖ ਪ੍ਰਵਾਸੀ ਠੱਲ ਦੂੰਗਾ। ਮਤਲਬ ਅਸੀਂ ਪੰਜਾਬ ਦੀ ਕੋਈ ਜਾਇਜ਼ ਮੰਗ ਹੀ ਨਹੀਂ ਮਨਵਾ ਸਕਾਂਗੇ, ਸਾਹਮਣੇ ਬੰਦੇ ਆ ਜਾਣਗੇ।
ਤੁਹਾਡੇ ਨਾਲ ਤੁਸੀਂ ਮਸਲਾ ਚੱਕਿਆ ਜੀ, ਤੁਹਾਡੇ ਨਾਲ ਨਾ ਕਿਸਾਨ ਜਥੇਬੰਦੀਆਂ ਆ ਕੇ ਖੜੀਆਂ ਜੀ, ਨਾ ਕੋਈ ਸਿੱਖ ਜਥੇਬੰਦੀਆਂ, ਨਾ ਸਿਰਮੌਰ ਸੰਸਥਾਵਾਂ। ਤੁਸੀਂ ਕਹਿੰਦੇ ਹੋ ਵੀ ਪ੍ਰਵਾਸੀ ਤੇ ਪੰਜਾਬੀ ਦਾ ਮਸਲਾ ਹੈ।
ਉੱਥੇ ਗੁਰਦੁਆਰਾ ਸਾਹਿਬ ਸਾਡਾ ਸੀ ਆ ਕਾਲੇ ਪਾਣੀ ਨੂੰ ਲੈ ਕੇ, ਲੁਧਿਆਣੇ ਦੇ ਲਾਗੇ ਹੀ ਪਿੰਡ ਹੈ ਪ੍ਰੋਗਰਾਮ ਤੇ ਉੱਥੇ ਉਹਨਾਂ ਨੇ ਮੈਨੂੰ ਵੀ ਤੇ ਲੱਖੇ ਨੂੰ ਵੀ ਸਪੈਸ਼ਲ ਕਿਹਾ, ਕੱਲਾ ਕੱਲਾ ਕਰਕੇ ਵੀ ਇਕੱਠਿਆਂ ਵੀ, ਆਂਹਦੇ ਪਲੀਜ਼ ਇੱਥੇ ਪ੍ਰਵਾਸੀਆਂ ਵਾਲੀ ਗੱਲ ਨਾ ਕਰਿਓ ਜੇ।
ਜੀ।
ਮੈਂ ਕਿਹਾ ਕਿਉਂ ਭਾਈ, ਕੀ ਹੋ ਗਿਆ? ਅੱਧਾ ਪਿੰਡ ਪ੍ਰਵਾਸੀਆਂ ਦਾ ਆਂਦੇ ਜੀ।
ਤੁਹਾਡੇ ਤੇ ਇਤਬਾਰ ਨਹੀਂ ਨਾ ਹੈਗਾ। ਉਹ ਤਾਂ ਤੁਹਾਡੇ ਘਰ ਦੇ ਮੂਹਰੇ ਤੁਸੀਂ ਲਾਈਵ ਹੋ ਗਏ ਜੀ ਕਿ ਪੁਲਿਸ ਲੱਗ ਗਈ, ਉਧਰ ਬਠਿੰਡੇ ਦੇ ਵਿੱਚ ਜਾ ਕੇ ਲੱਖਾ ਸਿਧਾਣਾ ਦੇ ਘਰ ਦੇ ਬਾਹਰ।
ਹੁਣ ਵੀ ਅਸੀਂ ਆਏ ਆ ਤਾਂ ਦੋ ਪੀਸੀਆਰ ਖੜੀਆਂ ਸੀ। ਪ੍ਰੋਬਲਮ ਕੀ ਹੈ ਕਿ ਜਿਹੜਾ ਪ੍ਰਸ਼ਾਸਨ ਤੁਸੀਂ ਸਾਡੇ ਪਿੱਛੇ ਲਾ ਰਹੇ ਹੋ, ਇਹ ਇਸ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਤੇ ਲਾ ਲਓ ਕਿ ਆ ਘਟਨਾਵਾਂ ਹੀ ਨਾ ਘਟਣ।
ਗੈਰ ਜ਼ਿੰਮੇਵਾਰ ਨਾਗਰਿਕ ਹੋ ਤੁਸੀਂ।
ਇਹੀ ਲੱਗ ਰਿਹਾ ਮੈਨੂੰ। ਸਵੇਰ ਸਵੇਰ ਡੀਐਸਪੀ ਸਾਹਿਬ ਦੇ ਫੋਨ ਆਏ, ਤੁਸੀਂ ਬਾਬਾ ਜੀ ਮਿਹਰ ਕਰੋ। ਮੈਂ ਕਿਹਾ ਅਸੀਂ ਕੀ ਗਲਤ ਕਰ ਰਹੇ ਹਾਂ, ਮੈਨੂੰ ਇਹ ਤਾਂ ਦੱਸੋ। ਲੁਧਿਆਣੇ ਮੈਨੂੰ ਦੱਸੋ ਨਹਿਰ ਸੀ, ਠੀਕ ਹੈ, ਨਹਿਰ ਦੇ ਵਿੱਚ ਅਜੇ ਸਫਾਈ ਹੋ ਰਹੀ ਸੀ, ਐਡੇ ਐਡੇ ਢੇਰ ਲੱਗੇ ਸੀ, ਟਰੈਕਟਰ ਤੱਕ ਵਿੱਚ ਖੜਾ ਸੀ, ਤੇ ਪ੍ਰਵਾਸੀਆਂ ਨੇ ਕਿਹਾ ਸਾਡੀ ਛੱਠ ਦੀ ਪੂਜਾ ਹੈ, ਪਾਣੀ ਛੱਡੋ, ਛੱਡਤਾ, ਉਹ ਵਿੱਚੇ ਗੰਦਰ ਗਿਆ ਰੁੜ ਕੇ। ਇੰਨਾ ਧੱਕਾ ਯਾਰ ਤੁਸੀਂ, ਮਤਲਬ ਪ੍ਰਸ਼ਾਸਨ ਇੰਨਾ ਡਰ ਰਿਹਾ, ਪਤਾ ਕਿਉਂ ਡਰ ਰਿਹਾ? ਕਿਉਂਕਿ ਸਾਡੇ ਅੱਡੋ ਅੱਡ, ਮੈਂ ਸਿੱਖ, ਮੈਂ ਹਿੰਦੂ, ਮੈਂ ਮੁਸਲਮਾਨ, ਮੈਂ ਜੱਟ, ਮੈਂ ਐਸਸੀ, ਮੈਂ ਬੈਕਵਰਡ, ਤੇ ਉਹ ਇਕੱਠੇ ਨੇ।
ਕਦੋਂ ਤੱਕ ਹੋਊਗਾ ਬਾਈ ਇਦਾਂ?
ਸ਼ੇਰਾ, ਜਿੰਨਾ ਚਿਰ ਪੰਜਾਬੀ ਇਕੱਠੇ ਨਹੀਂ ਹੋਣਗੇ। ਬੜੇ ਬੰਦਿਆਂ ਨੇ ਪੋਸਟਾਂ ਪਾਈਆਂ ਤੇ ਜੀ ਸਿਰਫ 35 ਤੋਂ 40 ਲੱਖ ਪ੍ਰਵਾਸੀ ਹੈ, ਤੁਸੀਂ ਐਂ ਕਿਉਂ ਕਰ ਰਹੇ ਹੋ? ਮੈਂ ਕਿਹਾ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਸਿਰਫ ਕਹਿ ਰਹੇ ਆ ਜੇ 40 ਲੱਖ ਪ੍ਰਵਾਸੀ 3 ਕਰੋੜ ਦੇ ਉੱਪਰ ਜਾਂ ਥੱਲੇ ਆਪਣੀ ਵਸੋਂ ਹੈ, ਤੇ 40 ਲੱਖ ਪ੍ਰਵਾਸੀ ਹੋ ਗਿਆ, ਹਜੇ ਆਂਦੇ ਸਿਰਫ। ਸਾਰੇ ਪੰਜਾਬੀ ਸ਼ੇਰਾ ਜਮਾ ਕਰ ਲੋ, ਪੂਰੀ ਦੁਨੀਆ 'ਚ ਨਹੀਂ ਗਏ ਇੰਨੇ। ਆਪਾਂ ਨੂੰ ਕੀ ਗੱਲ ਕਹੀ ਇਸ ਪਿੰਡ ਦੇ ਬੰਦੇ ਨੇ, ਆਂਹਦਾ ਨਾਲ ਦਾ ਘਰ, ਉੱਚੀ ਆਵਾਜ਼ 'ਚ ਗਾਣਾ ਲਾਇਆ, ਚੋਲੀ ਕੇ ਪਿੱਛੇ ਕਿਆ ਹੈ, ਬੀੜੀ ਮੂੰਹ 'ਚ, ਕੱਲੀ ਨਿੱਕਰ ਪਾਈ, ਨਾ ਥੱਲੇ ਕੁਛ ਨਾ ਉੱਤੇ ਕੁਛ, ਦਰਵਾਜ਼ੇ ਦੇ ਬਾਹਰ ਬੈਠਾ। ਉਹਨੇ ਕਿਹਾ ਯਾਰ ਐ ਨਾ ਕਰ, ਇਹ ਪੰਜਾਬ 'ਚ ਨਹੀਂ ਐ ਹੁੰਦਾ। ਆਂਦਾ ਕਰੂੰਗਾ ਜਾਂ ਕਰ ਲੋ ਜੋ ਕਰਨਾ। ਇੰਨੇ ਫੋਨ ਕਿ ਨਾ ਇਹ ਮੁੱਦਾ ਨਾ ਚੱਕੋ। ਕਿਉਂ ਨਾ ਚੱਕੀਏ, ਕਿਉਂ ਨਾ ਚੱਕੀਏ? ਇਹਦੇ 'ਚ ਸਵਾਰਥ ਕੀ ਹੈ ਮੈਨੂੰ ਦੱਸੋ। ਇਹ ਸੁਸ਼ੀਲ ਰਿੰਕੂ ਜੀ ਜਿਹੜੇ ਆ ਬੋਲ ਰਹੇ ਕਿ ਆਜੋ ਰੈਲੀ ਕਰੀਏ ਪ੍ਰਵਾਸੀਆਂ ਦੀ, ਇਹ ਬੰਦੇ ਪਹਿਲਾਂ ਕਾਂਗਰਸ 'ਚ, ਫਿਰ ਆਪ 'ਚ, ਫਿਰ ਬੀਜੇਪੀ 'ਚ, ਤਿੰਨੇ ਪਾਰਟੀਆਂ 'ਚ ਰਹੇ ਨੇ, ਤੇ ਇਹਦਾ ਮਤਲਬ ਇਹਨਾਂ ਤਿੰਨਾਂ ਪਾਰਟੀਆਂ ਦੀ ਇਹੀ ਸੋਚ ਹੈ। ਤੇ ਇਹ ਚੱਕਰ ਕੀ ਹੈ, ਇਹ ਹੋ ਕੀ ਰਿਹਾ ਹੈ? ਇਹਨੂੰ ਕੋਈ ਗੌਰ ਕਰੂਗਾ ਜਾਂ ਨਹੀਂ ਕਰੂਗਾ? ਅਸੀਂ ਕੋਈ ਫਿਰਕਾ ਪ੍ਰਸਤ ਗੱਲ ਨਹੀਂ ਕਰਦੇ। ਮੈਂ ਤੁਹਾਨੂੰ ਫਿਰਕਾ ਪ੍ਰਸਤ ਵਾਲਾ ਦੀ ਨਾ।
ਬੀਤੇ ਦਿਨੀ ਮੋਹਾਲੀ ਦੇ ਪਿੰਡ ਕੁੰਬੜਾ ਦੇ ਵਿੱਚ ਦੋ ਨੌਜਵਾਨ ਪੰਜਾਬੀ ਮੁੰਡਿਆਂ ਦਾ ਕਤਲ ਹੁੰਦਾ ਹੈ, ਜਿਸ ਤੋਂ ਬਾਅਦ ਇੱਕ ਧਰਨਾ ਲੱਗਦਾ ਹੈ। ਇੱਕ ਬੱਚੇ ਦੀ ਪਹਿਲਾਂ ਹੀ ਮੌਤ ਹੋ ਗਈ ਸੀ ਤੇ ਇੱਕ ਦੀ ਮੌਤ ਦੀ ਖਬਰ ਬੀਤੇ ਦਿਨ ਮਿਲਦੀ ਹੈ ਤੇ ਅੱਜ ਸੰਸਕਾਰ ਸੀ। ਸੋ ਜਿੱਥੇ ਬਹੁਤ ਸਾਰੇ ਲੋਕ ਉਸ ਧਰਨੇ ਦੇ ਵਿੱਚ ਸ਼ਾਮਲ ਹੋਏ ਸੀ, ਤਾਂ ਉਹਨਾਂ ਦੇ ਵਿੱਚੋਂ ਅਮਿਤੋਜ ਮਾਨ ਸੀ, ਬਾਈ ਹੋਰੀ ਵੀ ਨਾਲ ਸੀਗੇ। ਸੋ ਗੱਲਬਾਤ ਕਰਦੇ ਹਾਂ ਅੱਜ ਇਹ ਮਸਲੇ ਨੂੰ ਕਿੱਦਾਂ ਦੇਖਦੇ ਆ। ਬਾਈ, ਕਿਵੇਂ ਦੇਖਦੇ ਹੋ, ਇੱਕ ਬੱਚਾ ਜਿਹੜਾ ਹਸਪੀਟਲਾਈਜ਼ ਸੀਗਾ ਉਹ ਵੀ ਅੱਜ ਡੈਥ ਹੋ ਜਾਂਦੀ ਹੈ ਉਸ ਦੀ ਵੀ। ਤੇ ਅੱਜ ਤੁਸੀਂ ਸੰਸਕਾਰ ਤੇ ਆਏ ਹੋ, ਕੀ ਮਹਿਸੂਸ ਕਰਦੇ ਹੋ?
ਸ਼ੇਰਾ, ਮਹਿਸੂਸ ਤਾਂ ਨਾ ਮੈਂ ਪਰਿਵਾਰ ਨੂੰ ਵੇਖ ਰਿਹਾ ਸੀਗਾ ਉੱਥੇ। ਤੁਸੀਂ ਇਹ ਸੋਚੋ ਵੀ ਕਿੰਨੇ ਦਿਨ ਹੋ ਗਏ ਇਸ ਮਸਲੇ ਨੂੰ, ਉਹ ਮਾਨਸਿਕ ਤੌਰ ਤੇ ਉਹਨਾਂ ਦਾ ਹਾਲ ਕੀ ਸੀਗਾ। ਔਰ ਇੱਕ ਤਾਂ ਹੁੰਦਾ ਕਿਸੇ ਵੀ ਬੱਚੇ ਦਾ ਐ ਹੋਵੇ, ਹਸਪੀਟਲ 'ਚ ਹੋਵੇ, ਇੱਕ ਇਸ ਤਰ੍ਹਾਂ ਦੀ ਘਟਨਾ ਘਟੀ ਹੋਵੇ, ਇੰਨੇ ਨਿਰਦਈ ਪੁਣੇ ਨਾਲ ਤੁਸੀਂ ਇੱਥੇ ਮਾਰ ਕੇ ਯਾਰ ਇੱਥੇ ਕੱਢਤਾ ਹੋਵੇ, ਤੇ ਉਹਨਾਂ ਨੂੰ ਕਿੰਨੇ ਲੋਕ ਕਹਿ ਰਹੇ ਆ, ਜਿਵੇਂ ਉਹ ਵਿਚਾਰੀ ਨੇ ਉਦਣ ਵੀ ਕਿਹਾ, ਉਸ ਦੀ ਮਾਂ ਨੇ, ਕਿ ਮਰਿਆ ਨਹੀਂਗਾ, ਗੁਜ਼ਰਿਆ ਨਹੀਂਗਾ, ਤੇ ਮੈਂ ਪਹਿਲਾਂ ਕਿਵੇਂ ਕਹਿ ਦਿਆਂ ਮੈਨੂੰ ਜੋ ਬਹੁਤ ਸਾਰੇ ਲੋਕ ਕਹੀ ਜਾਂਦੇ ਨੇ। ਆਹ ਹਾਲ ਹੋਇਆ ਪਿਆ ਸੀਗਾ।
ਕਿੰਨੀਆਂ ਲਾਸ਼ਾਂ ਦੇਖੀਆਂ ਤੁਸੀਂ ਅੱਜ? ਇੱਕ ਲਾਸ਼ ਸੀ ਜਿਹਦੇ ਲਈ ਆਏ ਸੀ ਜਾਂ ਹੋਰ ਵੀ ਲਾਸ਼ਾਂ ਦਿਖੀਆਂ ਤੁਹਾਨੂੰ?
ਜਿਹੜਾ ਮੈਨੂੰ ਅੱਗੇ ਵੀ ਦਿਸ ਰਹੀਆਂ ਨੇ, ਤੇ ਮੇਰੇ ਕੋਲੇ ਕਿੰਨੇ ਵੀਡੀਓ ਨੇ ਪਏ ਜਿਹੜੇ ਲੋਕਾਂ ਨੇ ਪੰਜਾਬ ਦੇ ਅੱਡੋ ਅੱਡ ਹਿੱਸਿਆਂ ਚੋਂ ਭੇਜੇ ਆ। ਪੰਜ ਤਾਂ ਮੈਨੂੰ ਲੱਖੇ ਨਹੀਂ ਦੱਸੇ, ਉਹਨੂੰ ਪਤਾ ਲੱਗਿਆ ਸੀ ਕਿ ਮੈਂ ਇੱਥੇ ਆ ਰਿਹਾ। ਮੈਨੂੰ ਉਹ ਯਾਦ ਵੀ ਨਹੀਂ ਗਿਆ। ਇੱਕ ਉਹ ਆਂਦਾ ਇਕੱਠੇ ਹੋ ਕੇ, ਕਿਹੜਾ ਮੈਂ ਨਾਂ ਭੁੱਲ ਗਿਆ ਇੱਧਰ, ਆਂਦਾ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਉਹਦੇ ਭਰਾ ਦੇ ਸਾਹਮਣੇ ਉਹਦੀ ਭੈਣ ਦਾ ਹੱਥ ਫੜ ਲਿਆ, ਆਂਦਾ ਜਾਂ ਕਰ ਲੈ ਜੋ ਕਰਨਾ। ਆ ਰੋਪੜ ਦੀਵਾਲੀ ਵਾਲੇ ਦਿਨ ਰੋੜੇ ਮਾਰ ਮਾਰ ਕੇ, ਉਹ ਰੋਹਿੰਗੀਆ ਮੁਸਲਿਮ ਸੀਗੇ ਮੁੰਡੇ ਉੱਥੇ, ਉਹਨਾਂ ਨੇ ਉਹਦਾ ਸਿਰ ਫੇਹਤਾ। ਉਹ ਮੁੰਡੇ ਦਾ ਮੈਨੂੰ ਵੀਡੀਓ ਭੇਜਿਆ ਉੱਥੇ ਜਿਨ੍ਹਾਂ ਨਾਲ ਘਟਨਾ ਹੋਈ ਹੈ ਇਹ, ਤੇ ਮੈਂ ਵੇਖ ਨਹੀਂ ਪਾਇਆ। ਮੈਂ ਯਾਰ ਡਿਲੀਟ ਕਰ ਦਿਆਂ ਇਹਨੂੰ, ਬੱਚੇ ਨਾ ਵੇਖ ਲੈਣ। ਕਾਰਨ ਕੀ ਹੈ ਸ਼ਰਾ, ਇੱਥੇ ਵੀ ਕਿਉਂ ਆਏ ਆ? ਇੱਕ ਤਾਂ ਉਹਨਾਂ ਪ੍ਰਤੀ ਦੁੱਖ ਹੈ, ਇੱਕ ਅੱਗੇ ਤੋਂ ਇਹ ਚੀਜ਼ ਨਾ ਹੋਵੇ। ਹੁਣ ਵੇਖੋ ਤੁਸੀਂ, ਹੁਣ ਤਾਂ ਖੈਰ ਸਾਰੇ ਹੀ ਚਲੇ ਗਿਆ, ਪ੍ਰਸ਼ਾਸਨ ਵਾਲੇ ਆਪਣੇ ਕਰਕੇ ਖੜੇ ਸੀ। ਇੱਥੇ ਐਮਐਲਏ ਸਾਹਿਬ ਵੀ ਆਏ ਸੀ, ਜਿਹੜੇ ਪਹਿਲਾਂ ਐਮਐਲਏ ਰਹੇ ਉਹਨਾਂ ਦੇ ਬੇਟਾ ਵੀ ਆਇਆ ਸੀ, ਹੋਰ ਵੀ ਕਾਫੀ ਆਏ ਸੀਗੇ।
ਐਮਐਲਏ ਸਾਹਿਬ ਤਾਂ ਕਹਿੰਦੇ ਵੀ ਅਸੀਂ ਨਹੀਂ ਹੋਣ ਦੇਣਾ ਹੁਣ ਅੱਗੇ ਨੂੰ ਇਦਾਂ, ਅਸੀਂ ਨਿਰਦੇਸ਼ ਦੇ ਦਿੱਤੇ ਤੇ ਪੁਲਿਸ ਦੀ ਪਿੱਠ ਥਾਪੜੀ ਉਹਨਾਂ ਨੇ ਕਿ ਉਹਨਾਂ ਨੇ ਵਧੀਆ ਕੰਮ ਕੀਤਾ ਤੇ ਜਲਦੀ ਫੜ ਲਏ ਜੀ ਜਿਹੜੇ ਮੁਲਜ਼ਮ।
ਵਧੀਆ ਕੰਮ ਕੀਤਾ ਮਤਲਬ ਮਰ ਗਏ ਪਹਿਲਾਂ ਇਹ, ਇਹਨਾਂ ਤੇ ਹਮਲਾ ਹੋ ਗਿਆ, ਇਹ ਵਧੀਆ ਕੰਮ ਹੈ?
ਕਹਿੰਦੇ ਮੁਲਜ਼ਮ ਫੜ ਲਏ ਜੀ ਛੇਤੀ।
ਚਲੋ ਜੇ ਬੰਦੇ ਮਰ ਜਾਣ, ਉਦੋਂ ਬਾਅਦ ਕਹਿ ਦਿਓ ਅਸੀਂ ਵਧੀਆ ਕੰਮ ਕੀਤਾ। ਮਤਲਬ ਇਹ ਦੁਨੀਆ ਦੇ ਵਿੱਚ ਇਹ ਦੱਸਿਆ ਜਾਵੇ ਨਾ ਕਿ ਸਾਡੇ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਇਹ ਕਹਿ ਰਹੇ ਨੇ ਕਿ ਕਤਲ ਹੋ ਗਿਆ, ਉਸ ਤੋਂ ਬਾਅਦ ਅਸੀਂ ਜਿਹੜੇ ਫੜ ਲਏ 6 ਬੰਦੇ, ਉਹ ਵਧੀਆ ਕੰਮ ਹੈ। ਵਧੀਆ ਕੰਮ ਉਦੋਂ ਹੁੰਦਾ ਹੈ ਕਿ ਕੋਈ ਬੰਦਾ ਇਹੋ ਜਿਹੀ ਘਟਨਾ ਬਾਰੇ ਹੋਣ ਹੀ ਨਾ ਦਿਓ, ਤੇ ਜਾਂ ਸੋਚ ਰਿਹਾ ਹੋਵੇ ਤਾਂ ਉਦੋਂ ਫੜ ਲਓ। ਇਹਨੂੰ ਕਹਿੰਦੇ ਵਧੀਆ ਕੰਮ। ਮੈਨੂੰ ਲੱਗਦਾ ਇਹਨਾਂ ਨੂੰ ਦੱਸਣਾ ਪੈਣਾ ਵਧੀਆ ਕੰਮ ਕੀ ਹੈ। ਦੂਜੀ ਗੱਲ, ਇਹਨਾਂ ਨੇ ਹੀ ਆ ਹੁਣੇ ਜਗਤਪੁਰੇ ਦਾ ਮੁੰਡਾ ਖੜਾ ਹੋਇਆ ਸੀ ਇੱਥੇ, ਜਿੱਥੇ ਆਪਾਂ ਖੜੇ ਕੇ ਬੋਲਦੇ ਵੀ ਰਹੇ ਹਾਂ। ਉਹ ਆਂਦੇ ਜੀ ਸਾਡੇ ਪਿੰਡ ਜਿਹੜੇ ਉਹ 6500 ਪ੍ਰਵਾਸੀਆਂ ਦੀ ਵੋਟ ਬਣਾਈ ਗਈ ਸੀਗੀ, ਉਹਨਾਂ ਨੂੰ ਆਹੀ ਸਾਡੇ ਐਮਐਲਏ ਨੇ ਜਿਹੜੇ ਇੱਥੋਂ ਦੇ ਸਰਦਾਰ ਕੁਲਵੰਤ ਸਿੰਘ ਹੋਰੀ, ਉਹਨਾਂ ਨੇ ਕਿਹਾ ਸੀ, ਉਹਨਾਂ ਦਾ ਵੀਡੀਓ ਵੀ ਹੈਗਾ ਕੰਮੇ ਕੋਲੇ, ਨਹੀਂ ਮੈਨੂੰ ਦੱਸਿਆ, ਕੱਢ ਕੇ ਵੀਡੀਓ ਵਿਖਾਇਆ ਕਿ ਮੈਂ ਤੁਹਾਡਾ ਬਣਾਉਂਗਾ ਸਾਰਾ ਕੁਝ ਔਰ ਤੁਹਾਨੂੰ ਜਗਤਪੁਰੇ ਪਿੰਡ ਦੇ ਵਿੱਚ ਵਸਾਉਂਗਾ ਔਰ ਸਾਰੀਆਂ ਸਹੂਲਤਾਂ ਤੁਹਾਨੂੰ ਦਿੱਤੀਆਂ ਜਾਣਗੀਆਂ, ਬੇਫਿਕਰ ਹੋ ਜਾਓ। ਇਹ ਖੁਦ ਬੋਲ ਰਹੇ ਆ ਉਹਨਾਂ ਨੂੰ ਖੜ ਕੇ। ਤੇ ਜਦੋਂ ਜਗਤਪੁਰੇ ਦੀ ਗੱਲ ਉੱਠੀ, ਉਦੋਂ ਬਾਅਦ ਆਂਦੇ ਨਹੀਂ ਨਹੀਂ ਨਹੀਂ, ਮੈਂ ਤਾਂ ਨਹੀਂ ਇਹ ਗੱਲ ਕੀਤੀ।
ਹੁਣ ਮਸਲਾ ਕੀ ਹੋ ਰਿਹਾ ਨਾ ਕਿ ਇਹ ਜਿਹੀ ਘਟਨਾ ਦੁਬਾਰਾ ਨਾ ਹੋਵੇ, ਉਹਦੇ ਲਈ ਕੀ ਕਰਨਾ ਹੈ? ਉਦੋਂ ਆਪਾਂ ਖੜੇ ਸੀ ਸਾਰੇ ਵਿੱਚ ਵਿਚਾਲੇ, ਇੱਕੋ ਗੱਲ ਮੈਂ ਕਹੀ ਸੀ ਕਿ ਇਹਨਾਂ ਦੇ ਜਿੰਨੇ ਵੀ ਆਇਡੈਂਟੀਟੀ ਕਾਰਡ ਨੇ, ਚਾਹੇ ਰਾਸ਼ਨ ਕਾਰਡ ਹੋਵੇ, ਵੋਟਰ ਕਾਰਡ ਹੋਵੇ, ਆਧਾਰ ਕਾਰਡ ਹੋਵੇ, ਇਹਨਾਂ ਨੂੰ ਕੈਂਸਲ ਕੀਤਾ ਜਾਵੇ ਔਰ ਉਹਨਾਂ ਦੀ ਵੈਰੀਫਿਕੇਸ਼ਨ ਉਹਨਾਂ ਦੇ ਓਰੀਜਨਲ ਤੇ ਕੀਤੀ ਜਾਵੇ। ਇਹ ਚੀਜ਼ ਉਦੋਂ ਤੁਹਾਡੇ ਸਾਹਮਣੇ ਖੜ ਕੇ ਰਿਪਰੈਜ਼ੈਂਟੇਟਿਵ ਸੀ ਐਡਮਿਨਿਸਟ੍ਰੇਸ਼ਨ ਦੀ ਐਸਡੀਐਮ ਮੈਡਮ, ਉਹਨਾਂ ਨੇ ਇੱਕੋ ਗੱਲ ਕਹੀ ਸੀ ਕਿ ਜੇ ਮਹੀਨੇ ਦਾ ਟਾਈਮ ਚਾਹੀਦਾ ਸਾਨੂੰ, ਕਿਉਂਕਿ ਇਹ ਨੀਤੀਗਤ ਫੈਸਲਾ ਹੈ, ਸਾਨੂੰ ਲਿਖ ਕੇ ਉੱਤੇ ਭੇਜਣਾ ਪੈਣਾ, ਫਿਰ ਉੱਤੋਂ ਥੱਲੇ ਆਊਗਾ। ਹੁਣ ਮਹੀਨੇ ਬਾਅਦ ਉਹਨਾਂ ਦੇ ਅਸੀਂ ਇਹ ਕਰ ਦਿਆਂਗੇ। ਜੇ ਮਹੀਨੇ ਬਾਅਦ ਨਾ ਹੋਇਆ ਤਾਂ ਫਿਰ ਅਸੀਂ ਤੁਹਾਡੇ ਸਾਹਮਣੇ ਖੜ ਕੇ ਕਵਾਂਗੇ ਕਿ ਹੁਣ ਪੰਜਾਬ ਦੇ ਲੈਵਲ ਤੇ ਸੰਘਰਸ਼ ਚੱਲੂਗਾ, ਇਹ ਕਰਿਆ ਜਾਊਗਾ।
ਪਰ ਉਹਨਾਂ ਨੇ ਤਾਂ ਬਾਅਦ ਵਿੱਚ ਨਾਲ ਹੀ ਪ੍ਰੈਸ ਕਾਨਫਰੰਸ ਕੀਤੀ ਹੈ, ਡੀਆਈਜੀ ਸਾਹਿਬਾਂ ਨੇ ਕੀਤੀ ਹੈ ਜੀ। ਉਹ ਕਹਿੰਦੇ ਕਿ ਪ੍ਰਵਾਸੀ ਵਰਸਸ ਪੰਜਾਬੀ ਮਸਲਾ ਹੈ ਨਹੀਂ, ਉਹ ਇੱਥੋਂ ਦੀ ਬੋਰਨ ਸੀਗੇ ਕੁਝ ਬੰਦੇ, ਕੁਝ ਉੱਥੇ ਰਹਿੰਦੇ ਸੀ ਪੀਜੀ ਦੇ ਵਿੱਚ, ਇਸ ਕਰਕੇ ਇਸ ਮਸਲੇ ਨੂੰ ਇੱਦਾਂ ਨਾ ਦੇਖਿਆ ਜਾਵੇ। ਤੇ ਤੁਹਾਡੇ ਤੇ ਤਾਂ ਫਿਰ ਸਿੱਧੇ ਇਲਜ਼ਾਮ ਹੈ ਇਹ ਵੀ ਤੁਸੀਂ ਮਾਹੌਲ ਖਰਾਬ ਕਰ ਰਹੇ ਹੋ ਜੀ।
ਸਿਰਫ ਇੱਕ ਗੱਲ ਦੱਸ ਦੇਣ, ਉਹ ਡੀਆਈਜੀ ਸਾਹਿਬਾ, ਉਹ ਖੁਦ ਵੀ ਪੰਜਾਬੀ ਬਹੁਤ ਅੱਖੜ ਅੱਖਰ ਕੇ, ਮੈਨੂੰ ਲੱਗਦਾ ਉਹ ਵੀ ਪ੍ਰਵਾਸੀ ਨੇ। ਇਹ ਤਾਂ ਸਾਡੀ ਐਡਮਿਨਿਸਟ੍ਰੇਸ਼ਨ ਦਾ ਹਾਲ ਹੈ ਕਿ ਚੀਫ ਸੈਕਟਰੀ ਤੋਂ ਲੈ ਕੇ ਉਧਰ ਡੀਜੀਪੀ ਤੋਂ ਲੈ ਕੇ ਥੱਲੇ ਤੱਕ ਤੁਹਾਨੂੰ ਕੋਈ ਪੰਜਾਬੀ ਨਹੀਂ ਦੀਦਾ, ਨਾ ਹਿੰਦੂ, ਨਾ ਸਿੱਖ, ਨਾ ਮੁਸਲਮਾਨ, ਨਾ ਈਸਾਈ। ਪੰਜਾਬੀ ਤਾਂ ਹੋਵੇ ਜਿਹੜਾ ਇੱਥੋਂ ਦੀ ਮਿੱਟੀ ਨੂੰ, ਇੱਥੋਂ ਦੇ ਲੋਕਾਂ ਨੂੰ ਸਮਝ ਸਕੇ। ਹੈ ਹੀ ਨਹੀਂ। ਉਹ ਜੋ ਬੋਲ ਰਹੇ ਸੀਗੇ, ਜਿਵੇਂ ਉੱਥੋਂ ਹੀ ਸਮਝ ਆ ਰਿਹਾ ਸੀ ਕੌਣ ਨੇ। ਖੈਰ, ਮੈਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ। ਆਈਪੀਐਸ ਸਿਸਟਮ ਇਹ ਹੁੰਦਾ, ਆਈਏਐਸ ਸਿਸਟਮ ਵੀ ਇਹ ਹੁੰਦਾ, ਪਰ ਸਾਡੇ ਬਹੁਤ ਸਾਰੇ ਲੋਕ ਵਿੱਚ ਹੁੰਦੇ ਸੀ ਪਹਿਲਾਂ, ਹੁਣ ਇਹ ਨਹੀਂਗੇ। ਇਹ ਇਤਫਾਕ ਨਾਲ ਹੋਇਆ ਕਿ ਸਾਡੇ ਬੱਚੇ ਜਾ ਹੀ ਨਹੀਂ ਰਹੇ ਜਾਂ ਇਹ ਸਾਜ਼ਿਸ਼ ਹੈ, ਇਹਦਾ ਪਤਾ ਤਾਂ ਖੈਰ ਆਪੇ ਅੱਗੇ ਜਾ ਕੇ ਲੱਗੂਗਾ। ਪਰ ਮੈਨੂੰ ਇੱਕ ਦੱਸ ਦੇਣ, ਉਹ ਆ ਕੰਮਾ, ਇਹਦਾ ਪਿੰਡ ਹੈਗਾ ਬੜੀ, ਇਹਨਾਂ ਦੇ ਪਿੰਡ ਉਹ ਬੰਦਾ ਕੰਮ ਕਰਦਾ ਇੱਕ, ਤੇ ਕੁੰਬੜਾ ਰਹਿੰਦਾ ਆ, ਜਿੱਥੋਂ ਦੇ ਮੁੰਡੇ ਸੀ ਵਿਚਾਰੇ ਦਿਲਪ੍ਰੀਤ ਤੇ ਦਮਨਪ੍ਰੀਤ। ਉਸ ਬੰਦੇ ਕੋਲੇ ਤਿੰਨ ਆਧਾਰ ਕਾਰਡ ਨੇ। ਇੱਕ ਦਾ ਐਡਰੈਸ ਇੱਥੋਂ ਦਾ ਹੈ ਮੋਹਾਲੀ ਦਾ, ਇੱਕ ਦਾ ਚੰਡੀਗੜ੍ਹ ਦਾ ਹੈ ਔਰ ਤੀਜਾ ਹੈਗਾ ਯੂਪੀ ਦਾ। ਤਿੰਨ ਆਧਾਰ ਕਾਰਡ। ਹੁਣ ਮੈਨੂੰ ਦੱਸੋ ਇਹ ਤਿੰਨ ਆਧਾਰ ਕਾਰਡ ਬਣ ਕਿਵੇਂ ਗਏ? ਔਰ ਨੰਬਰ ਸੇਮ ਹੈ, ਨੰਬਰ ਸੇਮ ਹੈ,
ਨੰਬਰ ਦਾ ਸੇਮ,
ਐਡਰੈਸ ਤਿੰਨ ਥਾਂ ਦਾ ਜੀ,
ਤਿੰਨ ਥਾਂ ਦਾ ਐਡਰੈਸ ਹੈ ਔਰ ਤਿੰਨੇ ਅੱਡ ਅੱਡ ਨੇ। ਮਤਲਬ ਜਿੱਥੇ ਜਿਹੜਾ ਜੀ ਕਰੂਗਾ ਉਹ ਆਧਾਰ ਕਾਰਡ ਵਿਖਾਊਗਾ।
ਉਹ ਤਾਂ ਕਹਿਣਗੇ ਵੀ ਗਵਰਨਮੈਂਟ ਦਾ ਸਿਸਟਮ ਹੈ, ਆਨਲਾਈਨ ਤੁਸੀਂ ਅੱਜ ਆਪਣਾ ਐਡਰੈਸ ਚੇਂਜ ਕਰ ਲਓ, ਪ੍ਰਿੰਟ ਕਢਾ ਲਓ, ਕੱਲ ਫੇਰ ਚੇਂਜ ਕਰ ਲਓ, ਪ੍ਰਿੰਟ ਕਢਾ ਲਓ।
ਪਹਿਲਾਂ ਕੈਂਸਲ ਹੋ ਜਾਊਗਾ, ਪਹਿਲਾਂ ਕੈਂਸਲ ਹੋ ਜਾਊਗਾ। ਉਹ ਕੈਂਸਲ ਕਿਉਂ ਨਹੀਂ ਹੋਇਆ ਫਿਰ? ਕੈਂਸਲ ਕਿਉਂ ਨਹੀਂ ਹੋਇਆ ਉਹ? ਫਿਰ ਤੁਸੀਂ ਯੂਪੀ ਵਾਲਾ ਛੱਡ ਦਿਓ, ਚੰਡੀਗੜ੍ਹ ਵਾਲਾ ਛੱਡ ਦਿਓ, ਮੋਹਾਲੀ ਵਾਲਾ ਲੈ ਲਓ। ਤੇ ਜੇ ਮੋਹਾਲੀ ਛੱਡ ਕੇ ਉੱਥੇ ਰੱਖਣਾ ਤਾਂ ਉੱਥੋਂ ਦਾ ਰੱਖ ਲਓ। ਅਸੀਂ ਕਦੋਂ ਇੱਕ ਕੋਈ ਗੱਲ ਤਾਂ ਉਹ ਤਿੰਨੇ ਰੱਖੇ ਹੋਏ ਕਿਉਂ ਹੈ? ਮੇਰਾ ਸੀਗਾ ਬੰਬੇ ਦਾ ਬਹੁਤ ਪਹਿਲਾਂ, ਮੈਂ ਕਿਹਾ ਬਦਲ ਕੇ ਪੰਜਾਬ ਦਾ ਕਰਤਾ, ਗੱਲ ਖਤਮ ਹੋਈ।
ਹੋ ਗਈ ਗੱਲ, ਇਹ ਚ ਕਿੱਡੀ ਕੁ ਗੱਲ ਹੈ? ਔਰ ਬਲਕਿ ਤੁਸੀਂ ਹੈਰਾਨ ਹੋਵੋਗੇ, ਜਦੋਂ ਮੇਰੇ ਕੋਲੇ ਉੱਥੇ ਉਹਨਾਂ ਨੇ ਗੱਲ ਕੀਤੀ, ਮੈਂ ਬਣਾਇਆ ਹੀ ਨਹੀਂ ਸੀਗਾ। ਮੈਨੂੰ ਉਹਦੇ ਲਿਖ ਕੇ ਦੇ ਦਿਓ, ਮੈਂ ਕਿ ਲਿਖਣ ਦੀ ਵੀ ਲੋੜ ਨਹੀਂ, ਮੈਂ ਜਾ ਕੇ ਪੰਜਾਬ ਬਣਾਉਂਗਾ ਆਪਦਾ। ਔਰ ਮੈਂ ਆ ਗਿਆ, ਉੱਥੇ ਸ਼ਿਫਟ ਹੋ ਗਿਆ। ਜਿਹੜੇ ਬੰਦਿਆਂ ਨੇ ਕੁਝ ਗਲਤ ਨਹੀਂ ਕਰਨਾ ਹੁੰਦਾ ਸ਼ੇਰਾ, ਉਹ ਇਹੋ ਜਿਹੀਆਂ ਹਰਕਤਾਂ ਹੀ ਨਹੀਂ ਕਰਦੇਗੇ। ਆ ਮੇਰੇ ਕੋਲੇ ਦੋ ਵੀਡੀਓ ਨੇ, ਮੁੰਡੇ ਦੇ ਤੇਜ਼ਾਬ ਪਾਤਾ ਆਂਦੇ ਐਂ ਕਰਾਂਗੇ, ਕਰ ਲਾ ਜੋ ਕਰਨਾ।
ਜੀ,
ਮੈਨੂੰ ਦੱਸੋ, ਤੇਜ਼ਾਬ ਤਜੂਬ ਪਾਉਣ ਵਾਲੀਆਂ ਘਟਨਾਵਾਂ ਸਾਡੇ ਹੁੰਦੀਆਂ ਸੀ? ਆ ਕਿਰਚਾਂ ਮਾਰਨ ਵਾਲੀਆਂ, ਮਾਰ ਕੇ ਪਿੱਛੋਂ ਦੀ ਭਾਜੋ ਬਾਜ਼ਾਰ 'ਚ ਹੁੰਦੀਆਂ ਸੀ? ਸਾਡੇ ਤਾਂ ਲੜਾਈ ਹੁੰਦੀ ਸੀ, ਕਹਿ ਕੇ ਹੁੰਦੀ ਸੀ, ਟਾਈਮ ਬੰਨ ਕੇ ਹੁੰਦੀ ਸੀ। ਇਹ ਸਾਰਾ ਕੁਝ ਨਵਾਂ ਕਿਉਂ ਹੋ ਰਿਹਾ ਹੈ? ਇਹਦਾ ਵਜ੍ਹਾ ਕੀ ਆ? ਹੁਣੇ ਨਿਹੰਗ ਸਿੰਘ ਇੱਥੇ ਦੱਸ ਰਹੇ ਸੀ, ਵਿਖਾ ਰਹੇ ਸੀ ਬਲਕਿ ਉਹਦੀ ਕੀ ਨਾ ਵੀਡੀਓ ਸੁਸ਼ੀਲ ਰਿੰਕੂ ਹੋਰਾਂ ਦੀ।
ਜੀ।
ਮੈਨੂੰ ਤਾਂ ਪਤਾ ਨਹੀਂ ਸੀ ਕੌਣ ਆ, ਫਿਰ ਮੈਨੂੰ ਦੱਸਿਆ ਤਾਂ ਮੈਨੂੰ ਯਾਦ ਆਇਆ। ਹੁਣ ਦੱਸੋ, ਕਹਿ ਰਹੇ ਪ੍ਰਵਾਸੀਆਂ ਦੀ ਰੈਲੀ ਕੱਢਣੀ ਹੈ। ਪ੍ਰਵਾਸੀਆਂ ਦੀ ਰੈਲੀ ਕਿਉਂ? ਬਾਕੀ ਬੰਦੇ ਵੀ ਤਾਂ ਨਾਲ ਹੋ ਸਕਦੇ। ਤੁਸੀਂ ਕਹੋ ਜਲੰਧਰ ਵਾਲਿਆਂ ਦੀ ਕੱਢਣੀ ਹੈ, ਲੁਧਿਆਣੇ ਵਾਲਿਆਂ ਦੀ ਕੱਢਣੀ ਹੈ। ਹੁਣ ਸਾਨੂੰ ਲੁਧਿਆਣੇ ਇੱਕ ਬੰਦਾ ਧਮਕੀ ਦੇ ਰਿਹਾ, ਆਂਦਾ ਤੁਸੀਂ ਜਿਸ ਦਿਨ 3 ਤਰੀਕ ਨੂੰ ਕਾਲਾ ਪਾਣੀ ਬੰਦ ਕਰਨ ਆਉਂਗੇ, ਸਾਹਮਣੇ 1 ਲੱਖ ਪ੍ਰਵਾਸੀ ਠੱਲ ਦੂੰਗਾ। ਇਹਦਾ ਕੀ ਮਤਲਬ ਹੈ? ਮਤਲਬ ਅਸੀਂ ਪੰਜਾਬ ਦੀ ਕੋਈ ਜਾਇਜ਼ ਮੰਗ ਹੀ ਨਹੀਂ ਮਨਵਾ ਸਕਾਂਗੇ, ਸਾਹਮਣੇ ਬੰਦੇ ਆ ਜਾਣਗੇ।
ਲੀਡਰ ਕਿਉਂ ਨਹੀਂ ਇਨਸਿਕਿਉਰ ਫੀਲ ਕਰਦੇ ਫਿਰ? ਲੀਡਰ ਵੀ ਤਾਂ ਪ੍ਰਵਾਸੀਆਂ ਚੋਂ ਕੱਲ ਬਣਨਗੇ ਹੀ। ਉਹਨਾਂ ਦੇ ਫਿਰ ਦਰਾਂ ਦੇ ਮੂਹਰੇ ਜੇ ਪ੍ਰਵਾਸੀ ਲੀਡਰ ਬਣ ਗਏ, ਧਰਨੇ ਉੱਥੇ ਲੱਗਣਗੇ ਜਾ ਕੇ। ਫਿਰ ਲੀਡਰ ਨੂੰ ਇਨਸਿਕਿਉਰਿਟੀ ਕਿਉਂ ਨਹੀਂ? ਲੀਡਰ ਕਿਉਂ ਫਿਰ ਬੜਾਵਾ ਦੇਣਗੇ ਜੀ?
ਲੀਡਰ ਕੀ ਹੈ ਨਾ, ਇਹ ਤਾਂ ਐਡੇ ਕੁ ਗਏ ਗੁਜ਼ਰੇ ਕਹਿ ਲਓ ਜਾਂ ਐਡੇ ਕੁ ਵਿਚਾਰੇ, ਵਿਚਾਰੇ ਹੀ ਕਹੂੰਗਾ ਮੈਂ ਇਹਨਾਂ ਨੂੰ, ਸੋਚ ਵੱਲੋਂ ਪੰਗੂ ਹੋ ਗਏ ਨੇ। ਇਹ ਤਾਂ ਉਤਲੇ ਜੋ ਗੇਮ ਬਣਾਉਂਦੇ ਨੇ ਨਾ, ਉਹਦੇ ਪਿੱਛੇ ਤੁਰ ਪੈਂਦੇ ਨੇ। ਹੁਣ ਜਿਵੇਂ ਕੁੰਬੜਾ ਪਿੰਡ 'ਚ 2,500-2,500 ਵੋਟ ਹੈ, 2,500 ਪ੍ਰਵਾਸੀਆਂ ਦੀ, 2.5 ਆਪਣਿਆਂ ਦੀ, ਉਹ ਇੱਕ ਮੁੱਠ ਹੋ ਕੇ ਵੋਟ ਪਾਉਂਦੇ ਨੇ। ਸਾਡੇ ਵਾਲੇ ਪੰਜਾਂ ਥਾਵਾਂ ਤੇ ਵੰਡੇ ਜਾਂਦੇ ਨੇ। ਆ ਹੁਣੇ ਅਸੀਂ ਬੈਠੇ ਸੀ ਉੱਥੇ, ਪ੍ਰੋ ਪੰਜਾਬ ਦੀ ਹੈ ਲੜਕੀ ਉੱਥੇ, ਕੀ ਕਹਿੰਦੇ ਹੁੰਦੇ, ਲੁਧਿਆਣੇ ਦੀ ਇਹਨਾਂ ਦੀ ਕੋਰਸਪੋਂਡੈਂਟ ਹੈ।
ਜੀ ਜੀ
ਕੱਲ ਉਹ ਬੈਠੀ ਨਾਲ, ਉਹਦੇ ਪਿੰਡ 'ਚ ਉਹਦਾ ਕੇਰਾ ਮੈਨੂੰ ਜਦੋਂ ਸਰਪੰਚੀ ਦੇ ਰਿਜ਼ਲਟ ਨਿਕਲੇ, ਰਾਤ ਨੂੰ ਫੋਨ ਆਇਆ। ਮੈਂ ਕਿਹਾ ਇਹ ਕੁੜੀ ਮੈਨੂੰ ਕਿਉਂ ਫੋਨ ਕਰ ਰਹੀ ਹੈ? ਤੇ ਮੈਂ ਫੋਨ ਕੀਤਾ ਤੇ ਉਹ ਵਿਚਾਰੀ ਰੋਣ ਆਕੀ। ਮੈਂ ਕੀ ਹੋ ਗਿਆ ਬੇਟਾ? ਆਂਦੀ ਸਰ, ਕਿਉਂਕਿ ਤੁਸੀਂ ਇਹ ਲੜਾਈ ਲੜ ਰਹੇ ਹੋ, ਉਦੋਂ ਆਪਣਾ ਜਗਤਪੁਰੇ ਵਾਲਾ ਹੋ ਕੇ ਹਟਿਆ ਸੀ। ਆਂਦੀ ਸਾਡੇ ਪਿੰਡ 8 ਬੰਦੇ ਖੜ ਗਏ, 7 ਜਣੇ ਸਾਡੇ ਸੀ, ਇੱਕ ਪ੍ਰਵਾਸੀ ਸੀ, ਸੱਤੇ ਹਾਰ ਗਏ, ਪ੍ਰਵਾਸੀ ਜਿੱਤ ਗਿਆ।
ਪੱਤਰਕਾਰ ਵੀ ਮਜਬੂਰ ਸੀ ਇੰਨੀ, ਜਿਨ੍ਹਾਂ ਨੇ ਲੋਕਾਂ ਦੇ ਮੁੱਦੇ ਚੁੱਕਣੇ ਹੁੰਦੇ।
ਮੈਨੂੰ ਰੋ ਕੇ ਫੋਨ ਕੀਤਾ ਉਹਨੇ। ਕੱਲ ਵੀ ਉਹ ਬੈਠੀ ਸਾਡੇ ਨਾਲ, ਮੈਂ ਵੀ ਸੀ, ਲੱਖਾ ਵੀ ਸੀ ਉੱਥੇ ਇਹ ਵਾਲੀ ਪਿੰਡ 'ਚ। ਮੈਂ ਉੱਥੇ ਵੀ ਪੁੱਛਿਆ, ਮੈਂ ਕਿਹਾ ਬੇਟਾ ਹੁਣ ਇੰਨੇ ਚਿਰ ਦਾ ਉਹ ਬਣਿਆ ਹੋਇਆ, ਕੁਝ ਕਰ ਰਿਹਾ? ਆਂਦੀ ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕੁਝ, ਉਹ ਤਾਂ ਬਸ ਐਂ ਫਿਰਦੇ ਤੁਰੇ ਬਣ ਗਏ ਅਸੀਂ।
ਪਰ ਇਹ ਇਲਜ਼ਾਮ ਆਉਂਦਾ ਜੀ ਵੀ ਹੁਣ ਵੀ ਨਹੀਂ ਕੱਢਣੇ ਲੋਕਾਂ ਨੇ, ਜਿਨ੍ਹਾਂ ਦੇ 50-50 ਹਜ਼ਾਰ, 60-60 ਹਜ਼ਾਰ ਰੁਪਏ ਜਾਂ ਲੱਖਾਂ ਰੁਪਏ ਦਾ ਕਿਰਾਇਆ ਆ ਰਿਹਾ, ਉਹ ਲੋਕ ਤਾਂ ਹੁਣ ਵੀ ਮਜ਼ਾ ਲੈ ਰਹੇ ਆ ਨਾ।
ਅਮੀਰ ਵਾਲੇ ਕੱਢ ਗਏ ਨੇ ਇਹਨਾਂ ਦੇ ਪਿੰਡ, ਤੂਰੇ ਹੋ ਜਾ, ਇਹਨਾਂ ਦੇ ਪਿੰਡ, ਤੁਹਾਡੇ ਪਿੰਡ ਇਹਨਾਂ ਨੇ ਤੂੰ ਕੱਢੇ ਆ?
ਹਾਂਜੀ, ਅਸੀਂ
ਕਿੰਨੇ ਰੱਖੇ ਹੋਏ ਸੀ ਤੁਸੀਂ?
ਇਹਨਾਂ ਨੇ ਕੱਢੇ ਨੇ।
ਮੇਰੇ ਕੋਲ 5-6 ਕਮਰੇ ਸੀਗੇ ਜੀ, ਮੈਂ ਉਹ ਉਸੇ ਦਿਨ ਅਸੀਂ ਭਈਏ ਜਿਹੜੇ ਸੀਗੇ ਬਾਹਰਲੇ, ਉਹਨਾਂ ਨੂੰ ਕੱਢਤਾ ਜੀ ਬਈ।
ਮਹਿਸੂਸ ਕਰਦੇ ਹੋ ਹੁਣ ਵੀ ਇਹ ਚੀਜ਼ਾਂ ਗਲਤ ਹੋ ਗਈਆਂ ਕਿਸੇ ਸਮੇਂ?
ਬਿਲਕੁਲ, ਇਹ ਮਹਿਸੂਸ ਤਾਂ ਇਹ ਅਸੀਂ ਆਪਣੇ ਆਪਣੇ ਬੰਦਿਆਂ ਵਾਸਤੇ, ਜਿਹੜੇ ਪੰਜਾਬ ਦੇ ਕੋਈ ਆਉਂਦੇ ਆ, ਉਹਨਾਂ ਵਾਸਤੇ ਬਣਾਏ ਸੀ, ਨਾ ਕਿ ਅਸੀਂ ਬਿਹਾਰੀਆਂ ਵਾਸਤੇ। ਪਰ ਠੀਕ ਹੈ, ਉਹ ਆਪਣਾ ਰਹੀ ਜਾਣ, ਪਰ ਇਹ ਹੈ ਨਾ ਹੁਣ ਜਿਹੜਾ ਗਲ ਵੱਢਿਆ ਜੀ, ਮੈਂ ਦੱਸਦਾ ਜਿਹੜੀ ਗੱਲ ਕਰਦੇ ਤੇ ਭਾਜੀ ਤਿੰਨ ਆਧਾਰ ਕਾਰਡ ਬਣਾਏ ਆ। ਕਬਾੜ ਦਾ ਕੰਮ ਕਰਦਾ ਜੀ ਭਈਆ ਉਹ। ਉਹ ਕਬਾੜ ਦਾ ਕੰਮ ਕਰਨ ਵਾਲਾ ਤਿੰਨ ਆਧਾਰ ਕਾਰਡ ਬਣਾਈ ਫਿਰਦਾ ਜੀ। ਕਹਿੰਦਾ, ਮੈਂ ਕਿਹਾ ਆਹ ਕਾਹ ਵਾਸਤੇ ਬਣਾਏ? ਕਹਿੰਦਾ ਜੀ ਇੱਥੇ ਮੋਟਰਸਾਈਕਲ ਲਿਆ। ਮੈਂ ਕਿਹਾ ਚੰਡੀਗੜ੍ਹ ਕੀ ਕਰਿਆ? ਕਹਿੰਦਾ ਇਹ ਕਰਿਆ ਜੀ। ਮੈਂ ਕਿਹਾ ਗੱਲ ਸੁਣ ਯਾਰ, ਤੂੰ ਇੰਨਾ ਤੂੰ ਬੇਵਕੂਫ ਬੰਦਾ ਵੀ ਤੇਰੀ ਆਇਡੈਂਟੀਫਿਕੇਸ਼ਨ ਕਿਹਨੇ ਕੀਤੀ ਹੈ ਤੇਰੀ? ਕਹਿੰਦਾ ਜੀ ਮੈਨੂੰ ਨਹੀਂ ਪਤਾ, ਉਹ ਕਿਸੇ ਏਜੰਸੀ ਵਾਲੇ ਨੇ ਕਰਤੀ ਜੀ, ਆਪਣੇ ਆਪ ਉਹਦਾ ਆਧਾਰ ਕਾਰਡ ਬਣ ਗਿਆ। ਉਹ ਇਹੋ ਜਿਹੀਆਂ ਮਤਲਬ ਉਹਨਾਂ ਦੀ ਉਹ ਜਿਹੜਾ ਕਬਾੜੀਆ ਹੁੰਦਾ, ਦੇਖੋ ਕਿੰਨਾ ਕ੍ਰਿਮੀਨਲ ਬੰਦਾ ਹੁੰਦਾ ਜੀ, ਸਾਨੂੰ ਪਤਾ। ਉਹ ਸਵੇਰੇ 5 ਵਜੇ ਆ ਕੇ ਉੱਥੇ ਰੇਹੜੀਆਂ ਚੱਲਣ ਲੱਗ ਜਾਂਦੀਆਂ, ਉਹਨਾਂ ਦਾ ਲੋਹਾ ਚੱਕਦੇ ਆ। ਸਾਡੇ ਕੰਪਨੀ ਆ ਗਈਆਂ ਬਹੁਤ।
ਹੁਣ ਲੋਕ ਕੱਢਣਗੇ, ਮੁੱਕਦੀ ਗੱਲ ਇਹ ਕਰੀਏ ਵੀ ਜਾਂ ਲੋਕ ਫਿਰ ਉੱਥੇ ਹੀ ਰਹਿਣਗੇ, ਫਿਰ ਇਹ ਗੱਲਾਂ ਵੀ
ਉਹ ਬਾਈ ਜੀ, ਇਹ ਗੱਲ ਪਤਾ ਕੀ ਗੱਲ ਹੈ, ਕੁਝ ਕੱਢਣ ਵੱਲ ਨੂੰ ਜਾਂਦੇ ਆ, ਕੁਝ ਲੋਕ ਆਪਣੇ ਆ ਜਿਹੜੇ ਉਹਨਾਂ ਨੂੰ ਉਹਨਾਂ ਦੇ ਹੱਕ 'ਚ ਖੜਦੇ ਆ।
ਹਜੇ ਵੀ ਰੱਖ
ਉਹ ਗੱਲ ਬੜੀ ਹਾਂਜੀ, ਪੰਜਾਬੀਆਂ ਦੇ ਖਿਲਾਫ ਖੜਦੇ ਆ ਬੜੇ ਲੋਕਾਂ ਦੇ।
ਪੰਜਾਬੀਆਂ ਦੇ ਖਿਲਾਫ ਖੜਦੇ ਫਿਰ।
ਸਾਡੇ ਮੇਰੇ ਪਿੰਡ 32 ਵੋਟਾਂ ਬਣੀਆਂ, ਫੇਰ ਵੀ ਉਹ ਭਈਏ ਮਤਲਬ ਵੋਟਾਂ ਬਣਾ ਕੇ ਸਾਡੇ ਲੋਕਾਂ ਨੇ ਸਾਡਾ ਸਾਥ ਦਿੱਤਾ। ਪਰ ਜਿਹੜੇ ਬਾਹਰਲੀ ਨੇਪਾਲੀਆਂ ਦੀ ਵੋਟ ਲਿਆ ਕੇ ਬਣਾ ਲਈ ਸਾਡੇ ਸਰਪੰਚ ਨੇ ਪੁਰਾਣੇ ਨੇ, ਉਹ ਕਾਂਗਰਸੀ ਸੀਗਾ ਉਹ, ਪਰ ਮਹਾਰਾਜ ਨੇ ਸਾਡੇ ਤੇ ਮਿਹਰ ਭਰੇ ਹੱਥ ਰੱਖਿਆ ਜੀ, ਸਾਡੀ ਜਿੱਤ ਹੋਈ ਹੈ। ਪਰ ਗੱਲ ਇਹ ਨਹੀਂ ਨਾ, ਇੱਕ ਵੋਟ ਤੇ ਜਿੱਤ ਹੋਈ ਸਾਡੀ, ਸਿਰਫ ਇੱਕ ਵੋਟ ਤੇ।
ਅਗਲੀ ਵਾਰ ਤਲਵਾਰ ਲਟਕਦੀ ਆ।
ਲਟਕਦੀ ਹੈ ਜੀ ਪੂਰੀ। 20 22 ਵੋਟਾਂ ਮੇਰੇ ਆਪਣੇ ਬੱਚੇ, ਭਤੀਜਾ ਭਤੀਜੀ, ਮੇਰੇ ਜਿਹੜੇ ਪਰਿਵਾਰ ਦੇ ਮੈਂਬਰ ਸੀਗੇ, ਉਹਨਾਂ ਦੀ ਵੋਟਾਂ ਨਹੀਂ ਬਣੀਆਂ, ਉਹਨਾਂ ਦੀ ਵੋਟਾਂ ਬਣੀਆਂ ਨਹੀਂ। ਮੈਂ ਚੋਣ ਕਮਿਸ਼ਨ ਕੋਲ ਗਿਆ, ਐਸਡੀਐਮ ਕੋਲ, ਮੈਂ 1 ਤਰੀਕ ਨੂੰ ਜਾ ਕੇ ਐਪਲੀਕੇਸ਼ਨ ਦੇ ਕੇ ਆਇਆ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਸਾਡੀ ਵੋਟਾਂ ਨਹੀਂ ਬਣੀਆਂ, ਫਾਈਲ ਚੱਕ ਕੇ ਖੁੰਝੇ ਸਿੱਟਤੀ। ਪਰ ਸੁਣਵਾਈ ਹੁੰਦੀ ਹੈ ਭਈਆਂ ਦੀ, ਉਹਨਾਂ ਦੀ ਵੋਟ ਵੀ ਬਣਦੀ ਹੈ ਜੀ। ਉਹਨਾਂ ਦਾ ਇੱਕ ਏਕਾ ਹੈਗਾ, ਉਹ ਜਿੱਥੇ ਪੈਂਦੀ ਹੈ ਠਾਣ ਕੇ ਪੈਂਦੀ ਹੈ। ਸਾਡੇ ਤਾਂ ਲੋਕ ਆਪਣੇ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ, ਉਹ ਹੁਣ ਜਾਗ ਰਹੇ ਹੈ, ਜਾਗਣਗੇ, ਪਰ ਦੇਰ ਆਏ।
ਹੁਣ ਸਾਡਾ
ਕਿੰਨੇ ਕੁ ਦੀ ਜ਼ਮੀਰ ਜਾਗਦੀ ਜੀ? ਇਹ ਕਹਿੰਦੇ ਜ਼ਮੀਰ ਜਾਗਦੀ। ਤੁਹਾਡੇ ਨਾਲ ਤੁਸੀਂ ਮਸਲਾ ਚੱਕਿਆ ਜੀ, ਤੁਹਾਡੇ ਨਾਲ ਨਾ ਕਿਸਾਨ ਜਥੇਬੰਦੀਆਂ ਆ ਕੇ ਖੜੀਆਂ ਜੀ, ਨਾ ਕੋਈ ਸਿੱਖ ਜਥੇਬੰਦੀਆਂ, ਨਾ ਸਿਰਮੌਰ ਸੰਸਥਾਵਾਂ। ਤੁਸੀਂ ਕਹਿੰਦੇ ਹੋ ਵੀ ਪ੍ਰਵਾਸੀ ਤੇ ਪੰਜਾਬੀ ਦਾ ਮਸਲਾ ਹੈ, ਤੇ ਖੜਦਾ ਤਾਂ ਕੋਈ ਤੁਹਾਡੇ ਨਾਲ ਨਹੀਂ। ਤੁਹਾਨੂੰ ਇਹ ਕਿਉਂ ਮਹਿਸੂਸ ਹੋ ਰਿਹਾ, ਬਾਕੀਆਂ ਨੂੰ ਕਿਉਂ ਨਹੀਂ ਹੋ ਰਿਹਾ ਜੀ?
ਮੈਂ ਨਾ ਇਹਦੀ ਇੱਕ ਪੋਲੀਟੀਕਲ ਵਜ੍ਹਾ ਵੀ ਦੱਸਦਾ ਤੈਨੂੰ, ਤੇ ਮੈਨੂੰ ਦੁੱਖ ਵੀ ਹੋਇਆ, ਪਰ ਮੈਂ ਵਿਚਾਰੀ ਉਹਨਾਂ ਬੰਦਿਆਂ ਨੂੰ ਐਪਰੀਸ਼ੀਏਟ ਵੀ ਕਰੂੰਗਾ ਥੋੜੇ ਜਿਹਿਆਂ ਨੂੰ, ਕਿ ਅਸੀਂ ਨਾ ਹੰਬੜਾ ਪਿੰਡ 'ਚ ਗਏ ਆ 3 ਕੁ ਦਿਨ ਪਹਿਲਾਂ 2 ਦਿਨ ਹੀ ਹੋ ਗਏ ਸ਼ਾਇਦ, ਤੇ ਉੱਥੇ ਗੁਰਦੁਆਰਾ ਸਾਹਿਬ ਸਾਡਾ ਸੀ ਆ ਕਾਲੇ ਪਾਣੀ ਨੂੰ ਲੈ ਕੇ, ਲੁਧਿਆਣੇ ਦੇ ਲਾਗੇ ਹੀ ਪਿੰਡ ਹੈ ਪ੍ਰੋਗਰਾਮ ਤੇ ਉੱਥੇ ਉਹਨਾਂ ਨੇ ਮੈਨੂੰ ਵੀ ਤੇ ਲੱਖੇ ਨੂੰ ਵੀ ਸਪੈਸ਼ਲ ਕਿਹਾ, ਕੱਲਾ ਕੱਲਾ ਕਰਕੇ ਵੀ ਇਕੱਠਿਆਂ ਵੀ, ਆਂਦੇ ਪਲੀਜ਼ ਇੱਥੇ ਪ੍ਰਵਾਸੀਆਂ ਵਾਲੀ ਗੱਲ ਨਾ ਕਰਿਓ ਜੇ।
ਜੀ, ਜੀ,
ਮੈਂ ਕਿਹਾ ਕਿਉਂ ਭਾਈ, ਕੀ ਹੋ ਗਿਆ? ਅੱਧਾ ਪਿੰਡ ਪ੍ਰਵਾਸੀਆਂ ਦਾ ਆਂਦੇ ਜੀ ਤੇ ਸਾਡੇ ਇੱਥੇ ਕੋਈ। ਮੈਂ ਕਿਹਾ ਤੁਹਾਨੂੰ ਫਿਰ ਵੀ ਕੀ ਪ੍ਰੋਬਲਮ? ਕੁਝ ਬੰਦੇ ਸੀਗੇ, ਉਹ ਆਂਦੇ ਜੀ ਅਸੀਂ ਨਹੀਂ ਦਿੰਦੇ ਉਹਨਾਂ ਨੂੰ ਕਮਰੇ। ਫਿਰ ਮੇਰੇ ਕੋਲੇ ਇੱਕ ਬੰਦੇ ਨੂੰ ਲੈ ਕੇ ਆਏ ਉਹ, ਉਹਦਾ ਨਾਂ ਸੀ ਬਲਵੀਰ ਸਿੰਘ, ਗਾਤਰਾ ਪਾਇਆ ਹੋਇਆ ਸੀ, ਅੰਮ੍ਰਿਤ ਵੀ ਛਕਿਆ ਹੋਇਆ ਸੀ। ਉਹ ਆਂਦੇ ਇਹ ਪ੍ਰਸ਼ਾਦ ਵੰਡਣ ਦੀ ਡਿਊਟੀ ਹੁੰਦੀ ਹੈ ਇਹਦੀ। ਉਹ ਪ੍ਰਵਾਸੀ ਸੀ।
ਤੇ ਮੈਨੂੰ ਆਂਦਾ ਜੀ ਸਾਡੇ ਤੇ ਇਤਬਾਰ ਨਹੀਂਗਾ ਤੁਹਾਨੂੰ। ਮੈਂ ਕਿਹਾ ਕਿਹਨੇ ਕਿਹਾ ਤੁਹਾਨੂੰ? 25 ਸਾਲਾਂ 'ਚ ਜਦੋਂ ਤੋਂ ਤੁਸੀਂ ਬਾਣੇ 'ਚ ਹੋ ਜਾਂ ਜਦੋਂ ਤੋਂ ਤੁਸੀਂ ਪੰਜਾਬ ਦੇ ਹੋ ਗਏ ਹੋ, ਤੁਹਾਨੂੰ ਕਿਸੇ ਇੱਕ ਬੰਦੇ ਨੇ ਵੀ ਕਹੀ ਹੈ ਇਹ ਗੱਲ? ਆਂਦੇ ਨਹੀਂ, ਪਰ ਹੁਣ ਤੁਸੀਂ ਤਾਂ ਮੁੱਦਾ ਚੁੱਕਿਆ। ਤੇ ਮੈਂ ਕਹਿੰਦਾ ਅਸੀਂ ਤੁਹਾਡਾ ਕਦੋਂ ਚੁੱਕਿਆ? ਜਿਹੜੇ ਸਾਡੇ 'ਚ ਲੀਨ ਹੋ ਗਏ ਜਾਂ ਇਸ ਪੰਜਾਬ 'ਚ ਹੋ ਗਏ, ਇਸ ਪੰਜਾਬ ਦੇ ਹੋ ਗਏ, ਮੈਨੂੰ ਦੱਸੋ ਆ ਜਿਹੜੇ ਬੰਦੇ ਦੀ ਗੱਲ ਕਰ ਰਿਹਾ ਉਹਨੂੰ ਫਿਰ ਤਿੰਨ ਆਧਾਰ ਕਾਰਡਾਂ ਦੀ ਕੀ ਲੋੜ ਹੈ ਜੇ ਉਹ ਪੰਜਾਬ ਦਾ ਹੋ ਗਿਆ ਤਾਂ? ਜੇ ਮੈਂ ਇੱਥੇ ਰਹਿ ਕੇ ਵੀ ਬੰਬੇ ਦਾ ਬਣਾਈ ਰੱਖਾਂ ਤਾਂ ਇਹਦਾ ਮਤਲਬ ਕੀ ਹੈ?
ਪਰ ਕਈ ਲੋਕ ਤਾਂ ਫਿਰ ਇਹ ਵੀ ਤਰਕ ਦਿੰਦੇ ਆ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਵੀ ਪਟਨਾ ਸਾਹਿਬ 'ਚ ਹੋਇਆ ਭਾਈ, ਤੁਸੀਂ ਫਿਰ ਉਹਨਾਂ ਨੂੰ ਵੀ ਹੁਣ ਕਹਿ ਦੋਗੇ ਵੀ ਵੱਖ ਆ ਸਾਡੇ ਨਾਲੋਂ?
ਨਹੀਂ, ਕਿਹਨੇ ਕਿਹਾ ਨਹੀਂ? ਹੁਣ ਤਾਂ ਮੈਂ ਵੀ 25 ਸਾਲ ਮਹਾਰਾਸ਼ਟਰ 'ਚ ਬੰਬੇ 'ਚ ਰਿਹਾ, ਮੈਂ ਕਦੋਂ ਕਿਹਾ? ਕੌਣ ਕਹਿ ਰਿਹਾ ਇਸ ਗੱਲ ਨੂੰ? ਔਰ ਅਸੀਂ ਕੋਈ ਵਿਰੋਧੀ ਨਹੀਂ ਉਹਨਾਂ ਦੇ, ਅਸੀਂ ਆਨੇ ਆ ਜਿਹੜੀਆਂ ਉਹ ਹਰਕਤਾਂ ਕਰ ਰਹੇ ਨੇ। ਆਹ ਦੋ ਮੁੰਡੇ ਕਿਹਨੇ ਮਾਰੇ ਆ? ਗੁੱਸਾ ਕਿਹੜੀ ਗੱਲੋਂ ਆਉਂਦਾ? ਕਿਤੇ ਇੱਥੋਂ ਦੀ ਮਾਰ ਕੇ ਕਿਰਚ ਇੱਥੋਂ ਦੀ ਕੱਢਤੀ, 17 18 ਸਾਲ ਦਾ ਮੁੰਡਾ ਐਡੀ ਕਿਰਚ ਲਈ ਫਿਰੇ। ਮਾੜੀ ਮਾੜੀ ਗੱਲ ਤੇ ਤੁਸੀਂ ਚਾਕੂ ਮਾਰੋ। ਉਦੋਂ ਲੇਡੀ ਖੜੀ ਸੀ, ਬਿਲਡਿੰਗਾਂ ਚੋਂ ਆਈ ਸੀ ਵਿਚਾਰੀ ਆਪਣੀ, ਉਹਨੇ ਕੀ ਗੱਲਾਂ ਕੀਤੀਆਂ ਖੜ ਕੇ? ਆਂਦੀਆਂ ਅਸੀਂ ਫੁੱਟਪਾਥ ਤੇ ਜਾਂਦੀਆਂ, ਹੁਣ ਅੱਗੋਂ ਆ ਕੇ ਮੋਢੇ 'ਚ ਮੋਢਾ ਮਾਰਦੇ ਨੇ। ਆ ਜਦੋਂ ਇੱਥੇ ਸਾਡੇ ਬੰਦੇ ਜਾ ਕੇ ਇਹਨਾਂ ਹੀ ਮਾਰਕੀਟਾਂ 'ਚ ਸਬਜ਼ੀ ਦੀ ਰੇਹੜੀ ਲਾਉਂਦੇ ਨੇ, ਉਹਨੂੰ ਲਾਉਣ ਨਹੀਂ ਦਿੰਦੇਗੇ। ਇਹ ਕੀ ਮਤਲਬ ਹੈ ਇਹਨਾਂ ਗੱਲਾਂ ਦਾ? ਆ ਚੋਰੀਆਂ ਕਿਵੇਂ ਵੱਧ ਗਈਆਂ? ਜਗਤਪੁਰੇ ਵਾਲੇ ਸੀ, ਉਹਨੇ ਮੁੰਡਾ ਚਲਿਆ ਗਿਆ, ਉਹਨਾਂ ਦੇ ਕਿਹੜਾ ਏਰੀਆ, ਤੁਸੀਂ ਵੀ ਗਏ ਹੋ, ਉੱਥੇ ਰਾਤ ਨੂੰ ਪੁਲਿਸ ਨਹੀਂ ਜਾਂਦੀ ਯਾਰ? ਸਾਰੀਆਂ ਜੇਲ੍ਹ ਕੋਲੇ ਇੱਧਰ ਉੱਧਰ ਚੋਰੀਆਂ ਹੋ ਰਹੀਆਂ, ਉੱਥੇ ਜਾਂਦੇ। ਔਰ ਕੱਲੀਆਂ ਜੇਲ੍ਹ ਵਾਲੀਆਂ ਛੱਡ ਸ਼ੇਰਾ, ਮੈਨੂੰ ਜੋ ਹੁਣ 25 30 ਘੱਟੋ ਘੱਟ ਕਾਲਾਂ ਸਿਰਫ ਮੈਸੇਜ ਭੇਜ ਭੇਜ ਕੇ ਫੋਟੋਆਂ ਕਿ ਆਹ ਕਰ ਗਿਆ, ਆਹ ਕਰ ਗਿਆ, ਹੁਣੇ ਹੀ ਹੋਇਆ। ਔਰ ਇਹ ਸਾਰੀਆਂ ਘਟਨਾਵਾਂ 10 ਦਿਨਾਂ ਦੇ ਅੰਦਰ ਅੰਦਰ, ਕਿਉਂਕਿ ਦੀਵਾਲੀ ਦੇ ਨੇੜੇ ਤੇੜੇ ਇਹ ਘਟਨਾਵਾਂ ਜੋ ਸਾਡੇ ਹੋਣ ਲੱਗੀਆਂ ਨੇ, ਮੈਨੂੰ ਦੱਸੋ। ਔਰ ਇਹਦੇ 'ਚ ਤੁਸੀਂ ਇੱਕ ਗੱਲ ਨੋਟ ਕਰੋ, ਹਿੰਦੂ, ਮੁਸਲਿਮ, ਸਿੱਖ, ਈਵਨ ਈਸਾਈ ਸਾਰੇ ਇਕੱਠੇ ਨਹੀਂ ਪੰਜਾਬੀ, ਕਿਉਂਕਿ ਸਾਰੇ ਸਫਰ ਕਰ ਰਹੇ ਨੇ। ਪ੍ਰੋਬਲਮ ਕੀ ਹੋ ਰਹੀ ਹੈ? ਅਸੀਂ ਕਹਿ ਰਹੇ ਹਾਂ ਯਾਰ ਇਹ ਪੰਜਾਬ ਪੰਜਾਬੀਆਂ ਦਾ ਹੈ।
ਪਰ ਇਸ ਗੱਲ ਤੋਂ ਪ੍ਰਸ਼ਾਸਨ ਨੂੰ ਤਾਂ ਤੁਹਾਡੇ ਤੇ ਇਤਬਾਰ ਨਹੀਂ ਨਾ ਹੈਗਾ। ਉਹ ਤਾਂ ਤੁਹਾਡੇ ਘਰ ਦੇ ਮੂਹਰੇ ਤੁਸੀਂ ਲਾਈਵ ਹੋ ਗਏ ਜੀ ਕਿ ਇਹ ਪੁਲਿਸ ਲੱਗ ਗਈ, ਉਧਰ ਬਠਿੰਡੇ ਦੇ ਵਿੱਚ ਜਾ ਕੇ ਲੱਖਾਂ ਸਿਧਾਣਾ ਦੇ ਘਰ ਦੇ ਬਾਹਰ।
ਹੁਣ ਵੀ ਅਸੀਂ ਆਏ ਆ ਤਾਂ ਦੋ PCR ਖੜੀਆਂ ਸੀ, ਜਦੋਂ ਨਿਕਲਿਆ ਮੈਂ ਤਾਂ ਨਿਕਲੀਆਂ। ਇਹ ਪ੍ਰੋਬਲਮ ਕੀ ਹੈ ਕਿ ਜਿਹੜਾ ਪ੍ਰਸ਼ਾਸਨ ਤੁਸੀਂ ਸਾਡੇ ਪਿੱਛੇ ਲਾ ਰਹੇ ਹੋ, ਇਹ ਇਸ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਤੇ ਲਾ ਲਓ ਕਿ ਆ ਘਟਨਾਵਾਂ ਹੀ ਨਾ ਘਟਣ। ਚਲੋ ਹੋ ਗਈਆਂ।
ਗੈਰ ਜ਼ਿੰਮੇਵਾਰ ਨਾਗਰਿਕ ਹੋ ਤੁਸੀਂ।
ਇਹੀ ਲੱਗ ਰਿਹਾ ਮੈਨੂੰ, ਆਪਾਂ ਸ਼ਾਇਦ ਗੈਰ ਜ਼ਿੰਮੇਦਾਰਾਂ ਨਾਲ ਗੱਲ ਕਰ ਰਹੇ ਹਾਂ। ਔਰ ਮੈਂ ਇੱਕ ਗੱਲ ਹੋਰ ਕਹੀ, ਜਦੋਂ ਮੈਨੂੰ ਸਵੇਰ ਸਵੇਰ ਡੀਐਸਪੀ ਸਾਹਿਬ ਦੇ ਫੋਨ ਆਏ, ਤੁਸੀਂ ਬਾਬਾ ਜੀ ਮਿਹਰ ਕਹੋ, ਮੈਂ ਕਿਹਾ ਅਸੀਂ ਕੀ ਗਲਤ ਕਰ ਰਹੇ ਹਾਂ, ਮੈਨੂੰ ਇਹ ਤਾਂ ਦੱਸੋ। ਅਸੀਂ ਸਿਰਫ ਇੱਕ ਗੱਲ ਕਹਿ ਰਹੇ ਹਾਂ, ਅਸੀਂ ਜ਼ਿੰਮੇਵਾਰੀ ਨਾਲ ਕਹਿ ਰਹੇ ਹਾਂ, ਜੇ ਪਰਿਵਾਰ ਨਾਲ ਧੱਕਾ ਨਹੀਂ ਹੋ ਰਿਹਾ, ਉਹ ਚਾਹ ਰਹੇ ਨੇ ਕਿ ਐਵਰੀਥਿੰਗ ਠੀਕ ਹੈ ਜੀ, ਐਵਰੀਥਿੰਗ ਤਾਂ ਖੈਰ ਵਿਚਾਰਿਆਂ ਦਾ ਕੀ ਠੀਕ ਹੈ, ਲੇਕਿਨ ਜੋ ਵੀ ਹੁਣ ਹੋ ਰਿਹਾ ਉਹ ਧੱਕਾ ਨਹੀਂ ਹੋ ਰਿਹਾ, ਤਾਂ ਅਸੀਂ ਉਹਨਾਂ ਦੇ ਨਾਲ ਹੈ। ਹਾਂ, ਅਸੀਂ ਕਿਉਂ ਖੜੇ ਹਾਂ ਕਿ ਧੱਕਾ ਨਾ ਹੋਵੇ। ਤੁਸੀਂ ਧੱਕਾ ਕਰਦੇ ਹੋ, ਉਹਨਾਂ ਦੇ ਪਿੱਛੇ ਲਾ ਕੇ ਨਹੀਂ ਹੋ ਰਿਹਾ ਸੀ ਧੱਕਾ। ਪਹਿਲਾਂ ਆਪਾਂ ਬੈਠ ਕੇ ਗੱਲ ਕੀਤੀ, ਉਹ ਆਂਦੇ ਸਾਨੂੰ ਕਣਕ ਤੱਕ ਨਹੀਂ ਪੂਰੀ ਦਿੰਦੇ, ਉਹਨਾਂ ਨੂੰ ਦਿੰਦੇ ਨੇ। ਇਹ ਗੱਲ ਤੁਹਾਡੇ ਸਾਹਮਣੇ ਬਹਿ ਕੇ ਕਹੀ ਆ ਉਹਨਾਂ ਨੇ। ਉਹ ਹੰਬੜਾ ਪਿੰਡ ਚ ਗਏ, ਮੈਂ ਹੈਰਾਨ ਹੋ ਗਿਆ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਜੋ ਉੱਥੇ ਹੋ ਰਿਹਾ। ਲੁਧਿਆਣੇ ਮੈਨੂੰ ਦੱਸੋ, ਨਹਿਰ ਸੀ, ਠੀਕ ਹੈ, ਨਹਿਰ ਦੇ ਵਿੱਚ ਅਜੇ ਸਫਾਈ ਹੋ ਰਹੀ ਸੀ, ਐਡੇ ਐਡੇ ਢੇਰ ਲੱਗੇ ਸੀ, ਟਰੈਕਟਰ ਤੱਕ ਵਿੱਚ ਖੜਾ ਸੀ, ਤੇ ਪ੍ਰਵਾਸੀਆਂ ਨੇ ਕਿਹਾ ਸਾਡੀ ਛੱਠ ਦੀ ਪੂਜਾ ਹੈ, ਪਾਣੀ ਛੱਡੋ, ਛੱਡਤਾ, ਉਹ ਵਿੱਚੇ ਗੰਦਰ ਗਿਆ ਰੁੜ ਕੇ। ਇੰਨਾ ਧੱਕਾ ਯਾਰ ਤੁਸੀਂ, ਮਤਲਬ ਪ੍ਰਸ਼ਾਸਨ ਇੰਨਾ ਡਰ ਰਿਹਾ, ਪਤਾ ਕਿਉਂ ਡਰ ਰਿਹਾ? ਕਿਉਂਕਿ ਸਾਡੇ ਅੱਡੋ ਅੱਡ, ਮੈਂ ਸਿੱਖ, ਮੈਂ ਹਿੰਦੂ, ਮੈਂ ਮੁਸਲਮਾਨ, ਮੈਂ ਜੱਟ, ਮੈਂ ਐਸਸੀ, ਮੈਂ ਬੈਕਵਰਡ, ਤੇ ਉਹ ਇਕੱਠੇ ਨੇ।
ਕਦੋਂ ਤੱਕ ਹੋਊਗਾ ਬਾਈ ਇਦਾਂ?
ਸ਼ੇਰਾ, ਜਿੰਨਾ ਚਿਰ ਪੰਜਾਬੀ ਇਕੱਠੇ ਨਹੀਂ ਹੋਣਗੇ, ਜਿੰਨਾ ਚਿਰ ਅਸੀਂ ਇਕੱਠੇ ਹੋ ਕੇ ਇੱਕ ਮੁੱਠ ਬਣਾ ਕੇ ਨਹੀਂ ਕਹਿੰਦੇ ਪੰਜਾਬ ਪੰਜਾਬੀਆਂ ਦਾ। ਮਸਲਾ ਕੀ ਹੈ? ਇਹ ਪੰਜਾਬੀ ਹੋ ਜਾਣ। ਸਾਡੇ ਬੰਦਿਆਂ ਦਾ ਜ਼ਿਕਰ ਕਰਦੇ ਨੇ ਜੀ ਕੈਨੇਡਾ ਗਏ ਆ, ਅਮਰੀਕਾ ਗਏ, ਤੇ ਉਹ ਉੱਥੋਂ ਦੇ ਹੋ ਗਏ ਨੇ। ਆ ਜਗਮੀਤ ਸਿੰਘ ਹੋਰੀ ਪੰਜਾਬ ਦੀ ਗੱਲ ਕਰਦੇ ਨੇ, ਇੱਕ ਵਾਰੀ ਪੰਜਾਬ ਆਏ ਆ, ਪੁੱਛ ਲਓ ਉਹਨਾਂ ਨੂੰ, ਪੰਜਾਬੀ ਵੀ ਅੜਕ ਕੇ ਬੋਲਦੇ ਨੇ, ਇੰਗਲਿਸ਼ ਦੇ ਵਿੱਚ ਕਿਵੇਂ ਪ੍ਰਵਾਹ, ਔਰ ਕੈਨੇਡਾ ਦੀ ਹਰ ਨੀਤੀ ਦਾ ਪਤਾ ਹੈ। ਔਰ ਇੱਕ ਹੋਰ ਗੱਲ, ਸਾਡੇ ਜਿਹੜੇ ਵਿਰੋਧੀ ਸੀ, ਤੁਹਾਡੇ ਵੀ ਵਿਰੋਧੀ ਕਹਿ ਲਓ, ਹੁਣੇ ਜੇ ਬੜੇ ਬੰਦਿਆਂ ਨੇ ਪੋਸਟਾਂ ਪਾਈਆਂ ਤੇ ਜੀ ਸਿਰਫ 35 ਤੋਂ 40 ਲੱਖ ਪ੍ਰਵਾਸੀ ਹੈ, ਤੁਸੀਂ ਐਂ ਕਿਉਂ ਕਰ ਰਹੇ ਹੋ? ਮੈਂ ਕਿਹਾ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਸਿਰਫ ਕਹਿ ਰਹੇ ਆ ਜੇ 40 ਲੱਖ ਪ੍ਰਵਾਸੀ 3 ਕਰੋੜ ਦੇ ਉੱਪਰ ਜਾਂ ਥੱਲੇ ਆਪਣੀ ਵਸੋਂ ਹੈ, ਤੇ 40 ਲੱਖ ਪ੍ਰਵਾਸੀ ਹੋ ਗਿਆ, ਹਜੇ ਆਂਦੇ ਸਿਰਫ। ਸਾਰੇ ਪੰਜਾਬੀ ਸ਼ੇਰਾ ਜਮਾ ਕਰ ਲੋ, ਪੂਰੀ ਦੁਨੀਆ 'ਚ ਨਹੀਂ ਗਏ ਇੰਨੇ। ਗਿਣ ਲਓ, ਆ ਕੈਨੇਡਾ ਦਾ ਰੌਲਾ ਪਾਉਂਦੇ ਰਹਿੰਦੇ ਨੇ 8 ਲੱਖ ਨੇ, ਇੰਨੇ ਕੀ ਅਮਰੀਕਾ 'ਚ ਹੋਣਗੇ, ਇੰਗਲੈਂਡ 'ਚ ਘੱਟ ਹੁਣ ਤਾਂ ਪਤਾ ਹੀ ਨਹੀਂ, ਉੱਥੋਂ ਦੇ ਬੱਚੇ ਜੰਮੇ ਤਾਂ ਪਤਾ ਹੀ ਨਹੀਂ, ਉਹ ਤਾਂ ਵਿਚਾਰੇ ਇੱਧਰ ਆਉਂਦੇ ਵੀ ਨਹੀਂ। ਟੋਟਲ 40 ਲੱਖ ਨਹੀਂ ਹੋਣਗੇ, ਤੇ ਸਾਡੀ ਪਾਪੂਲੇਸ਼ਨ ਕਿੰਨੀ ਹੈ? 3 ਕਰੋੜ। ਉਹਨਾਂ ਦੀ ਗਿਣ ਲਓ ਕਿੰਨੀ ਹੈ। ਕੱਲੇ ਅਮਰੀਕਾ ਦੀ 35 ਕਰੋੜ ਹੈ, ਰਕਬਾ ਵੇਖ ਲਓ ਕਿੰਨਾ ਉਹਨਾਂ ਦਾ। ਓਏ ਹਜੇ ਤੁਸੀਂ ਆਨੇ ਬੋਲੀਏ ਨਾ ਅਸੀਂ। ਔਰ ਸੈਕੰਡ ਹੋਰ ਇੱਕ ਗੱਲ, ਇਹ ਪੰਜਾਬੀ ਹੋ ਜਾਣ, ਸਾਨੂੰ ਨਹੀਂ ਪ੍ਰੋਬਲਮ।
ਜਿਹੜੇ ਘਰ ਜੀ ਜੀ
ਇਹ ਪੰਜਾਬ ਦੀ ਹਰ ਧੜਕਣ ਨੂੰ ਇਹਨਾਂ ਦੇ ਧੜਕੇ ਮਹਿਸੂਸ ਕਰਨ ਪੰਜਾਬ ਨੂੰ, ਸਾਨੂੰ ਕੋਈ ਪ੍ਰੋਬਲਮ ਨਹੀਂ।
ਮਹਿਸੂਸ ਕਰਨ ਪੰਜਾਬ ਦੀ।
ਤੇ ਜੇ ਇਹਨਾਂ ਨੇ ਉਹੀ ਸਾਰਾ ਕੁਝ ਕਰਨਾ ਹੈ, ਉੱਥੋਂ ਵਾਲਾ ਕ੍ਰਾਈਮ ਇੱਥੇ ਲੈ ਕੇ ਆਉਣਾ। ਉਦੋਂ ਆਪਾਂ ਨੂੰ ਕੀ ਗੱਲ ਕਹੀ ਇਸ ਪਿੰਡ ਦੇ ਬੰਦੇ ਨੇ, ਆਂਹਦਾ ਨਾਲ ਦਾ ਘਰ, ਉੱਚੀ ਆਵਾਜ਼ 'ਚ ਗਾਣਾ ਲਾਇਆ, ਚੋਲੀ ਕੇ ਪਿੱਛੇ ਕਿਆ ਹੈ, ਬੀੜੀ ਮੂੰਹ 'ਚ, ਕੱਲੀ ਨੀਕਰ ਪਾਈ, ਨਾ ਥੱਲੇ ਕੁਛ ਨਾ ਉੱਤੇ ਕੁਛ, ਦਰਵਾਜ਼ੇ ਦੇ ਬਾਹਰ ਬੈਠਾ। ਉਹਨੇ ਕਿਹਾ ਯਾਰ ਐ ਨਾ ਕਰ, ਇਹ ਪੰਜਾਬ 'ਚ ਨਹੀਂ ਐ ਹੁੰਦਾ। ਆਂਦਾ ਕਰੂੰਗਾ ਜਾਂ ਕਰ ਲੋ ਜੋ ਕਰਨਾ। ਸੱਤ ਬੰਦੇ ਉਹਦੇ, 15 ਬੰਦੇ ਨਾਲ ਖੜੇ, ਜਦੋਂ ਸੱਤ ਮੁੰਡੇ ਆਪਣੇ ਦਿਸੇ ਫਿਰ ਭੱਜ ਗਏ। ਪ੍ਰੋਬਲਮ ਆ ਹੈ, ਪ੍ਰੋਬਲਮ ਆ ਹੈ, ਇਹਦੇ ਨੂੰ ਜੇ ਸੋਲਵ ਨਹੀਂ ਕਰਨਗੇ ਤਾਂ ਅਸੀਂ ਇਹਨਾਂ ਤੋਂ ਕਰਾਵਾਂਗੇ।
ਪਰ ਇਹ ਹੁੰਦਾ ਨਾ ਵੀ ਤੁਹਾਡੇ ਨਾਲ ਵੀ ਜਿਹੜੇ ਬੰਦੇ ਖੜ ਜਾਂਦੇ ਆ ਤੇ ਉਹਨਾਂ ਨੂੰ ਵੀ ਪਿੱਛੇ ਡਰ ਰਹਿੰਦਾ ਵੀ ਜੇ ਚੱਲ ਗਏ ਸੱਚੀ ਯਾਰ, ਫਿਰ ਕੰਮ ਵੀ ਕਰਨਾ ਪੈਣਾ, ਫਿਰ ਵਿਹਲੇ ਰਹਿ ਕੇ ਵੀ ਨਹੀਂ ਖਾ ਹੋਣੀ ਆ।
ਦੇਖੋ, ਗੱਲ ਇਹ ਹੈ ਲੈ ਵੀ ਇਹਦੇ ਲਈ ਅਸੀਂ ਪੰਜਾਬ ਉਹਨਾਂ ਦੇ ਹਵਾਲੇ ਕਰ ਦਿਆਂਗੇ। ਔਰ ਮੈਨੂੰ ਇੱਕ ਦੱਸੋ, ਇਹ ਕੋਵਿਡ ਦੇ ਟਾਈਮ ਤੇ ਚਲੇ ਗਏ ਸੀ, ਉਦੋਂ ਬਾਅਦ ਵੀ, ਜਾਂ ਇਹ ਜਦੋਂ ਨਹੀਂ ਆਏ ਸੀ ਉਦੋਂ ਪਹਿਲਾਂ ਵੀ, ਕੰਮ ਹੋ ਜਾਂਦੇ ਆ ਯਾਰ।
ਫਿਰ ਤਾਂ ਵੱਟੋ ਵੱਟ ਹੋ ਕੇ ਵੀ ਚੱਲ ਗਏ ਸੀ।
ਇਹ ਤਾਂ ਗੱਲਾਂ ਬਣਾਈਆਂ ਹੋਈਆਂ ਨੇ, ਅਸੀਂ ਇਹ ਸਾਡੇ ਤੇ ਥੋਪੇ ਜਾ ਰਹੇ ਨੇ। ਮੈਂ ਤੈਨੂੰ ਦੱਸ ਨਹੀਂ ਸਕਦਾ ਸ਼ੇਰਾ, ਮੈਨੂੰ ਕਿਹੋ ਜਿਹੇ ਫੋਨ ਆਏ ਨੇ, ਹਰ ਤਰ੍ਹਾਂ ਦਾ ਫੋਨ ਕਿ ਇਹ ਮੁੱਦਾ ਨਾ ਚੱਕੋ, ਇਹਦੇ ਪਿੱਛੇ ਰੀਜ਼ਨ ਕੀ ਹੈ। ਤੂੰ ਹੈਰਾਨ ਹੋਏਗਾ, ਪਾਣੀ ਵਾਲੀ ਗੱਲ ਤੇ ਇੰਨੇ ਫੋਨ ਨਹੀਂ ਆਏ ਮੈਨੂੰ। ਸਿਰਫ ਆ ਜਿਹੜੀ ਹਕੂਮਤੀ ਧਿਰ ਹੈ, ਸਿਰਫ ਇਹ ਆਂਦੇ ਸੀ ਕਿ ਫਿਰ ਪਾਣੀ ਦਾ ਹੱਲ ਕਰੋ, ਬਾਕੀ ਆਂਦੇ ਸਹੀ ਹੈ ਜੀ, ਸਹੀ ਕਰੋ। ਇਸ ਮੁੱਦੇ ਤੇ ਇੰਨੇ ਫੋਨ ਕਿ ਨਾ ਇਹ ਮੁੱਦਾ ਨਾ ਚੱਕੋ। ਕਿਉਂ ਨਾ ਚੱਕੀਏ? ਕਿਉਂ ਨਾ ਚੱਕੀਏ? ਇਹਦੇ ਚ ਸਵਾਰਥ ਕੀ ਹੈ, ਮੈਨੂੰ ਦੱਸੋ। ਇਹ ਸੁਸ਼ੀਲ ਰਿੰਕੂ ਜੀ ਜਿਹੜੇ ਆ ਬੋਲ ਰਹੇ ਕਿ ਆਜੋ ਰੈਲੀ ਕਰੀਏ ਪ੍ਰਵਾਸੀਆਂ ਦੀ, ਇਹ ਬੰਦੇ ਪਹਿਲਾਂ ਕਾਂਗਰਸ 'ਚ, ਫਿਰ ਆਪ 'ਚ, ਫਿਰ ਬੀਜੇਪੀ 'ਚ, ਤਿੰਨੇ ਪਾਰਟੀਆਂ 'ਚ ਰਹੇ ਨੇ, ਤੇ ਇਹਦਾ ਮਤਲਬ ਇਹਨਾਂ ਤਿੰਨਾਂ ਪਾਰਟੀਆਂ ਦੀ ਇਹੀ ਸੋਚ ਹੈ।
ਇਸ ਗੱਲ ਦੇ ਉੱਤੇ ਤਾਂ ਫਿਰ ਵਿਰੋਧੀ ਵੀ ਇਹਨਾਂ ਦਾ ਵਿਰੋਧ ਨਹੀਂ ਕਰਦੇ।
ਆਹੀ ਤਾਂ ਗੱਲ ਹੈ, ਕਿਉਂਕਿ ਉਹ ਤਿੰਨਾਂ ਪਾਰਟੀਆਂ 'ਚ ਰਹੇ ਨੇ, ਇਹਦਾ ਮਤਲਬ ਤਿੰਨਾਂ ਪਾਰਟੀਆਂ ਦੀ ਇਹ ਸੋਚ ਹੈ ਕਿ ਪ੍ਰਵਾਸੀ ਇੱਥੇ ਆਉਣੇ ਚਾਹੀਦੇ ਔਰ ਉਹਨਾਂ ਦੀ ਵੋਟ ਬਣਨੀ ਚਾਹੀਦੀ ਹੈ, ਔਰ ਉਧਰ ਵੀ ਜਾਣ, ਇੱਧਰ ਵੀ ਆਉਣ, ਜੋ ਕਰਨਾ ਚਾਹੁੰਦੇ ਕਰਨ। ਆ ਜਿਹੜੇ ਤੇਜ਼ਾਬ ਪਾਏ ਜਾ ਰਹੇ ਹੈ, ਜਿਹੜੇ ਆ ਰੋਪੜ ਵਰਗੀ ਥਾਂ ਤੇ ਮਾਰ ਕੇ ਵੱਟੇ ਸਿਰ ਫੇਹਤਾ ਮੁੰਡੇ ਦਾ, ਆ ਜਿੰਨੇ ਰੋਹਿੰਗੀਆ ਮੁਸਲਿਮਸ ਆ ਰਹੇ ਨੇ, ਇਹ ਤਾਂ ਸੈਂਟਰ ਦਾ ਰੌਲਾ ਪਾਉਂਦਾ ਹੈ ਕਿ ਉੱਥੇ ਨਹੀਂ ਰਹਿਣੇ ਚਾਹੀਦੇ ਬਾਕੀ ਦੇਸ਼ 'ਚ, ਤੇ ਸਾਡੇ ਆ ਹੁਸ਼ਿਆਰਪੁਰ, ਰੋਪੜ, ਮੁਕੇਰੀਆਂ, ਦਸੂਹਾ ਭਰਤਾ ਇਹਨਾਂ ਨੇ। ਔਰ ਤੁਸੀਂ ਹੋਰ ਗੱਲ ਵੇਖੋ, ਇਹਨਾਂ ਨੂੰ ਫਾਈਨਾਂਸ ਪਤਾ ਨਹੀਂ ਕਿੱਥੋਂ ਹੁੰਦਾ ਹੈ। ਸਾਰੀਆਂ ਦੁਕਾਨਾਂ ਤਾਂ ਜਿਹੜੀਆਂ ਹੈਗੀਆਂ ਨੇ ਅੰਡਰਗਾਰਮੈਂਟਸ, ਲੇਡੀਜ਼ ਦੇ ਸਪੈਸ਼ਲੀ, ਉਹ ਸਾਰੀਆਂ ਦੁਕਾਨਾਂ ਇਹਨਾਂ ਕੋਲੇ ਨੇ। ਇਹ ਚੱਕਰ ਕੀ ਹੈ? ਇਹ ਹੋ ਕੀ ਰਿਹਾ ਹੈ? ਇਹਨੂੰ ਕੋਈ ਗੌਰ ਕਰੂਗਾ ਜਾਂ ਨਹੀਂ ਕਰੂਗਾ? ਅਸੀਂ ਕੋਈ ਫਿਰਕਾ ਪ੍ਰਸਤ ਗੱਲ ਨਹੀਂ ਕਰਦੇ। ਮੈਂ ਤੁਹਾਨੂੰ ਫਿਰਕਾ ਪ੍ਰਸਤ ਵਾਲਾ ਦੀ ਨਾ ਕਿਤੇ ਪਹਿਲਾਂ ਗੱਲਾਂ ਹੋਈਆਂ, ਮੈਂ ਸਿਰਫ ਪੰਜਾਬ ਦੀ ਗੱਲ ਕਰਨੀ ਚਾਹ ਰਿਹਾ। ਔਰ ਇਹਦੇ 'ਚ ਜੇ ਕੋਈ ਪੋਲੀਟੀਕਲ ਪਾਰਟੀ ਆਉਂਦੀ ਆ, ਜੇ ਕੋਈ ਸੰਸਥਾ ਨਾਲ ਖੜਦੀਆਂ ਖੜ ਜਾਣ। ਉਸ ਦਿਨ ਅਸੀਂ ਬੈਠੇ ਸੀ, ਆਪਣੇ ਨਾਲ ਇੱਕ ਮੁੰਡਾ ਸੀਗਾ NSUI ਦਾ, ਹਨਾ, ਇਸ਼ਪ੍ਰੀਤ, ਉਹ ਤਾਂ ਕਾਂਗਰਸ ਨਾਲ ਜੁੜੀ ਹੋਈ ਪਾਰਟੀ, ਉਹ ਵਿਚਾਰਾ ਬੈਠਾ ਉੱਤੇ, ਅਸੀਂ ਕਿਹਾ ਬੈਠ ਸਾਡੇ ਨਾਲ, ਹਰ ਥਾਂ ਤੇ ਬਰਾਬਰ ਠੱਲਿਆ ਉਹਨੂੰ, ਕਿਉਂਕਿ ਜਿਹਦੇ ਬੰਦੇ ਦੇ ਦਿਲ 'ਚ ਦਰਦ ਹੈ। ਨਿਹੰਗ ਸਿੰਘ ਫੌਜਾਂ ਸੀਗੀਆਂ, ਹੁਣ ਵੀ ਨਾਲ ਖੜੇ ਸੀ, ਉਹਨਾਂ ਨੂੰ ਨਾਲ ਠੱਲਿਆ। ਔਰ ਸਭ ਤੋਂ ਅਹਿਮ ਉਸ ਪਰਿਵਾਰ ਨੂੰ ਅਸੀਂ ਕਿਹਾ ਭਾਈ ਅਸੀਂ ਤੁਹਾਨੂੰ ਦੱਸ ਰਹੇ ਹਾਂ। ਮੈਂ ਉਦੋਂ ਵੀ ਕਿਹਾ ਸੀ ਜੇ ਇੱਥੇ ਆਪਾਂ ਬੈਠੇ ਰਹੀਏ ਤਾਂ ਇਹਨਾਂ ਨੂੰ ਚੀਫ ਮਿਨਿਸਟਰ ਫੰਡ ਵਾਲਾ ਜਿਹੜਾ 25 ਲੱਖ ਹੈ, ਰਿਲੀਫ ਫੰਡ ਵਾਲਾ, ਦੇਣਾ ਪਊਗਾ। ਪਰ ਉਹ ਪਰਿਵਾਰ ਨੇ ਕਿਹਾ ਨਹੀਂ ਜੀ, ਅਸੀਂ ਚਾਹੁੰਦੇ ਹਾਂ ਕਿ ਜਿਵੇਂ ਤੁਸੀਂ ਕਹੋ ਅਸੀਂ ਤੁਹਾਡੇ ਨਾਲ ਹੈ।
ਅੱਜ ਪਰਿਵਾਰ ਕੀ ਕਹਿੰਦਾ ਸੀ? ਤੁਹਾਡੀ ਗੱਲ ਹੋਈ?
ਅੱਜ ਵੀ ਆਹੀ ਗੱਲ ਕਹੀ ਮੈਂ, ਹੁਣ ਵੀ ਉਹ ਕਹਿ ਰਹੇ ਹਜੇ ਨਹੀਂ ਮਿਲਿਆ ਜੀ।
ਪ੍ਰੋਸੈਸ ਨਹੀਂ ਹੋਇਆ ਹਜੇ। ਆ 25 ਲੱਖ ਵਾਲੀ ਗੱਲ ਹੁਣ ਪਤਾ ਨਹੀਂ ਉਹ ਕਦੋਂ ਹੋਊਗੀ। ਮੈਂ ਕਿਹਾ ਜੀ ਭਾਈ, ਤੁਸੀਂ ਜਦੋਂ ਆਵਾਜ਼ ਮਾਰੂਗੇ ਅਸੀਂ ਨਾਲ ਖੜਾਂਗੇ। ਜਦੋਂ ਇੱਕ ਮਹੀਨੇ ਬਾਅਦ ਸ਼ੇਰਾ ਆਪਾਂ ਜਿਹੜੀ ਐਡਮਿਨਿਸਟ੍ਰੇਟਿਵ ਇਹਨਾਂ ਨੇ ਸਾਨੂੰ ਦਿਲਾਸਾ ਦਿੱਤਾ ਸੀ, ਜੇ ਇਹਨਾਂ ਨੇ ਉਹ ਚੀਜ਼ਾਂ ਨਾ ਕੀਤੀਆਂ, ਇਹਨਾਂ ਦੀ ਵੈਰੀਫਿਕੇਸ਼ਨ ਇਹਨਾਂ ਦੇ ਓਰੀਜਨਲ ਡਾਕੂਮੈਂਟਸ ਦੀ ਤੇ ਇੱਥੋਂ ਵਾਲੇ ਕੈਂਸਲ ਨਾ ਕੀਤੇ, ਤਾਂ ਆਪਾਂ ਦੁਬਾਰਾ ਮਿਲਾਂਗੇ ਔਰ ਸਾਰਾ ਪੰਜਾਬ ਵਿਆਪੀ ਇਹਦਾ ਇੱਕ ਅੰਦੋਲਨ ਖੜਾ ਕੀਤਾ ਜਾਊਗਾ। ਉਸੇ ਦਿਨ ਇਸ ਪਰਿਵਾਰ ਦੇ ਬੰਦਿਆਂ ਨੂੰ ਵੀ ਪੁੱਛਿਆ ਜਾਊਗਾ ਕਿ ਤੁਹਾਡੀ ਜੋ ਇਹਨਾਂ ਨੇ ਮਾਇਕ ਸਹਾਇਤਾ, ਮਾਲੀ ਸਹਾਇਤਾ ਕਰਨੀ ਸੀ, ਕੀ ਉਹ ਕਰਤੀ ਹੈ ਜਾਂ ਨਹੀਂ ਕਰਤੀ ਹੈ? ਔਰ ਮੁੱਖ ਮੰਤਰੀ ਰਿਲੀਫ ਫੰਡ ਚੋਂ ਪੈਸੇ ਮਿਲਣ, ਉਹਦਾ ਪ੍ਰੋਸੈਸ ਚਲਾਉਣਾ ਸੀ, ਉਹ ਮੁਕੰਮਲ ਹੋ ਕੇ ਇਹਨਾਂ ਨੂੰ ਪੈਸੇ ਮਿਲੇ ਹੈ ਜਾਂ ਨਹੀਂ ਮਿਲੇ ਹੈ? ਤੁਹਾਡੇ ਸਾਹਮਣੇ ਉਦੋਂ ਇੱਥੇ ਪ੍ਰੈਸ ਸਾਹਮਣੇ ਪੁੱਛਾਂਗੇ। ਜੇ ਨਹੀਂ ਹੋਏ ਤਾਂ ਫਿਰ ਉਹਦੇ ਲਈ ਅੰਦੋਲਨ ਹੋਊਗਾ।
ਤੇ ਬਿਲਕੁਲ ਮਸਲਾ ਬੜਾ ਗੰਭੀਰ ਸੀ। ਇਹੀ ਸ਼ਮਸ਼ਾਨ ਘਾਟ ਹੈ, ਚਿਖਾਵਾਂ ਇੱਥੇ ਫਿਰ ਚਿਣੀਆਂ ਹੋਈਆਂ, ਚਿਣੀਆਂ ਹੀ ਰਹਿੰਦੀਆਂ। ਉਮੀਦ ਕਰਦੇ ਹਾਂ ਕਿ ਇੱਥੇ ਫਿਰ ਅਜਿਹੇ ਮਸਲੇ ਨਾ ਆਉਣ। ਮਰਨਾ ਸੱਚ ਹੈ, ਜਿਉਣਾ ਝੂਠ ਹੈ, ਪਰ ਕੁਦਰਤੀ ਮੌਤ ਤੇ ਕਿਸੇ ਦੇ ਕਤਲ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਤੇ ਜਦੋਂ ਕਿਸੇ ਦਾ ਕਤਲ ਹੁੰਦਾ, ਸਵਾਲ ਬਹੁਤ ਸਾਰੇ ਖੜੇ ਹੁੰਦੇ, ਬਹੁਤ ਸਾਰੇ ਲੋਕਾਂ ਦੇ ਉੱਤੇ ਖੜੇ ਹੁੰਦੇ ਆ। ਪਰ ਅਮਿਤੋਜ ਮਾਨ ਹੋਰਾਂ ਨੇ ਇੱਕ ਗੱਲ ਜ਼ਰੂਰ ਕਹੀ ਹੈ ਕਿ ਜੇਕਰ ਅਜੇ ਵੀ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਜੋ ਸਮਾਂ ਔਨ ਰਿਕਾਰਡ ਪ੍ਰਸ਼ਾਸਨ ਵੱਲੋਂ ਦਿੱਤਾ ਗਿਆ ਸੀ ਕਿ ਇਸ ਮੁਤਾਬਕ ਅਸੀਂ ਕਾਰਵਾਈ ਕਰਾਂਗੇ, ਸਾਨੂੰ ਇੰਨਾ ਸਮਾਂ ਚਾਹੀਦਾ ਹੈ, ਪਰਿਵਾਰ ਦੀ ਮਦਦ ਹੋਵੇਗੀ, ਜੇਕਰ ਉਹ ਨਹੀਂ ਹੁੰਦੀ ਤਾਂ ਇਹ ਅੰਦੋਲਨ ਫਿਰ ਇੱਕ ਨਵਾਂ ਰੂਪ ਧਾਰੇਗਾ। ਇਸੇ ਤਰ੍ਹਾਂ ਵੱਡੇ ਇਕੱਠ ਹੋਣਗੇ ਤੇ ਪਰਿਵਾਰ ਨੂੰ ਇਨਸਾਫ ਦਵਾ ਕੇ ਰਹਾਂਗੇ। ਹੁੰਦਾ ਕੀ ਹੈ ਦੇਖਾਂਗੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.